ਸਤਿ ਸ਼੍ਰੀ ਅਕਾਲ ਦੀਪ ਬਾਈ, ਕੀ ਹਾਲ ਚਾਲ ਹੈ?
ਵਧੀਆ ਵੀਰੇ, ਹੋਰ ਠੀਕ ਠਾਕ ਹੋ?
ਹਾਂ ਵਧੀਆ ਵੀਰੇ, ਹੋਰ ਪਹੁੰਚ ਗਏ dog show ਤੇ?
ਚਲੋ ਹਾਂਜੀ ਵੀਰੇ, ਆ ਗਏ।
ਦੇਖੋ ਬਾਈ ਜੀ, ਬਾਈ ਦਾ ਨਾ ਮੈਂ ਕਾਫੀ ਵੀਡੀਓ ਦੇ ਵਿੱਚ ਬਾਈ ਜੀ ਤੁਸੀਂ ਦੇਖ ਹੀ ਚੁੱਕੇ ਹੋਵੋਗੇ, ਮੇਰੀ ਦੋ ਤਿੰਨ ਵੀਡੀਓ ਦੇ ਵਿੱਚ ਬਾਈ ਜੀ ਆ ਚੁੱਕੇ ਨੇਗੇ, ਠੀਕ ਹੈ ਨਾ। ਬਾਈ ਦੇ ਲਵੇ ਨਾ ਸਪੈਸ਼ਲ ਟੌਏ ਬਰੀਡ, ਠੀਕ ਹੈ, ਤੇ ਸਪੈਸ਼ਲੀ ਹੁੰਦੀ ਹੈ ਤੇ ਆਲ ਬਰੀਡ ਦੇ ਵਿੱਚ ਬਾਈ ਦਾ ਕੰਮ ਹੈ, ਠੀਕ ਹੈ ਨਾ। ਤੇ ਬਾਕੀ ਆਪਾਂ ਗੱਲ ਕਰਦੇ ਹਾਂ ਬਾਈ ਜੀ, ਬਾਈ ਜੀ ਕਿਹੜੇ ਨਸਲ ਦੇ ਬੱਚੇ ਨੇ ਕਿ ਕੀ ਕੁਛ ਹੈ ਇਹ?
ਇਹ ਕਲਚਰ ਪਾਉਣ ਦੇ ਬੱਚੇ ਆ ਵੀਰੇ, ਫੁੱਲ ਕੁਆਲਿਟੀ ਦੇ ਵਿੱਚ।
ਕਲਚਰ ਪਾਉਂਦੇ ਬਾਈ ਜੀ, ਫੇਸ ਫੇਸ ਦਿਖਾ ਦਿਓ ਸਾਹਮਣੇ। ਦੇਖੋ ਤੁਸੀਂ ਬੱਚਿਆਂ ਦਾ ਸਾਈਜ਼ ਤੁਸੀਂ ਦੇਖ ਹੀ ਸਕਦੇ ਹੋ, ਠੀਕ ਹੈ ਨਾ, ਵੀ ਸ਼ਾਰਟ ਹਾਈਟ ਦੇ, ਸ਼ਾਰਟ ਉਹਦੇ ਵਿੱਚ ਨੇਗੇ, ਸ਼ਾਰਟ ਮਜ਼ਲ ਦੇ ਵਿੱਚ ਨੇ। ਬਾਈ ਜੀ ਘੁਮਾ ਕੇ ਦਿਖਾ ਦਿਓ। ਭਾਜੀ ਮੇਲ ਫੀਮੇਲ ਦਾ ਕੀ ਪ੍ਰਾਈਸ ਹੈ ਭਾਜੀ?
ਮੇਲ ਵੀਰੇ ਛੇ ਹਜ਼ਾਰ ਰੁਪਏ ਦਾ ਤੇ ਫੀਮੇਲ ਪੈਂਤੀ ਸੌ ਰੁਪਏ ਦੀ।
ਠੀਕ ਹੈ, ਠੀਕ ਹੈ। ਤੇ ਬਾਕੀ ਬਾਈ ਜੀ ਆਪ ਮੇਰੇ ਨਾ
ਹਾਂਜੀ, ਇਹ ਪੈਂਤੀ ਸੌ ਦਾ ਮੇਲ ਆ ਜੀ।
ਪੈਂਤੀ ਸੌ ਦਾ ਮੇਲ, ਠੀਕ ਹੈ।
ਹਾਂਜੀ,
ਤੇ ਬਾਈ ਜੀ ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਆਪਣਾ ਸਾਰੇ ਹੀ ਆ ਜੀ, ਆਲ ਬਰੀਡ ਦੇ ਵਿੱਚ ਹੀ ਆ।
ਆਲ ਬਰੀਡ ਦੇ ਵਿੱਚ ਕੰਮ ਹੈ, ਠੀਕ ਹੈ। ਤੇ ਬਾਕੀ ਬਾਈ ਜੀ ਆਪਣੀ ਲੋਕੇਸ਼ਨ ਤੇ ਮੋਬਾਈਲ ਨੰਬਰ ਦੱਸ ਦਿਓ।
ਪਿੰਡ ਸੱਦੋਵਾਲ ਵੀਰੇ, ਡਿਸਟ੍ਰਿਕਟ ਬਰਨਾਲਾ, ਨੇੜੇ ਹਠੂਰ।
ਠੀਕ ਹੈ, ਠੀਕ ਹੈ,
ਉਨਾਸੀ ਸੱਤ ਉਨਤਾਲੀ ਵੀਹ ਦੋ ਸੌ ਬਾਨਵੇਂ।
ਠੀਕ ਹੈ। ਨੀਚੇ ਵੀਡੀਓ ਦੇ ਵਿੱਚ ਨਾ ਬਾਈ ਦਾ ਨੰਬਰ ਚੱਲਦਾ ਹੋਊਗਾ, ਬਾਈ ਦਾ ਆਲ ਇੰਡੀਆ ਡਿਲੀਵਰੀ ਹੈ ਤੇ ਆਲ ਬਰੀਡ ਦੇ ਵਿੱਚ ਕੰਮ ਹੈ। ਫਿਲਹਾਲ ਬਾਈ ਲਵੇ ਸਟਾਕ ਕਲ, ਠੀਕ ਹੈ, ਕਲਚਰ ਟੌਏ ਮਿਕਸ ਬੱਚੇ ਪਏ ਸੀਗੇ, ਠੀਕ ਹੈ। ਓਕੇ ਬਾਈ ਦੀਪ।
ਓਕੇ ਵੀਰੇ।
ਸਤਿ ਸ਼੍ਰੀ ਅਕਾਲ ਦਵਿੰਦਰ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਹੋਰ ਪਹੁੰਚ ਹੀ ਗਏ dog show ਤੇ?
ਪਹੁੰਚ ਗਏ ਜੀ, ਪਹੁੰਚ ਗਏ ਜੀ।
ਦੇਖੋ ਬਾਈ ਜੀ, ਬਾਈ ਲੈ ਕੇ ਆਇਆ ਹੈ ਨਾ ਟੀਐਮ ਦੇ ਬੱਚੇ, ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ। ਬਾਈ ਜੀ ਘੁਮਾ ਕੇ ਦਿਖਾ ਦਿਓ, ਤੁਸੀਂ ਬੱਚਾ ਦੇਖ ਹੀ ਸਕਦੇ ਹੋ, ਪੂਰਾ ਕੁਆਲਿਟੀ ਦੇ ਵਿੱਚ ਬੱਚੇ ਨੇਗੇ। ਬੱਚੇ ਨਾ ਵੀ ਬਾਈ ਨੂੰ ਮੈਂ ਕਹਾਂ ਵੀ ਹੱਥ ਨਾਲ ਘੁਮਾ ਕੇ ਦਿਖਾ ਦਿਓ ਤਾਂ ਬੱਚਾ ਵੀ ਘੁੰਮ ਨਹੀਂ ਸਕਦਾ ਵੀ ਇੰਨੇ ਵਜ਼ਨ ਦੇ ਬੱਚੇ ਨੇਗੇ। ਤੇ ਬਾਈ ਜੀ ਮੇਲ ਫੀਮੇਲ ਦਾ ਕੀ ਪ੍ਰਾਈਸ ਹੈ ਭਾਜੀ?
ਆਹ ਮੇਲ ਹੈ ਜੀ, ਇਹ ਵੀਹ ਹਜ਼ਾਰ ਰੁਪਇਆ, ਫੀਮੇਲ ਦਾ ਪੰਦਰਾਂ ਹਜ਼ਾਰ ਰੁਪਇਆ ਜੀ।
ਠੀਕ ਹੈ ਜੀ, ਪੰਦਰਾਂ ਹਜ਼ਾਰ ਰੁਪਇਆ। ਤੇ ਬਾਈ ਜੀ ਫਿਲਹਾਲ ਮੈਂ ਪਿੰਜਰੇ ਤੇ ਨਿਗਾਹ ਮਾਰੀ ਦੇਵਾਂ, ਬਾਈ ਲਵੇ ਸਟਾਕ ਕਾਫੀ ਪਿਆ। ਬਾਈ ਜੀ ਕੀ ਕੁਛ ਹੈ ਇਹਦੇ ਵਿੱਚ, ਮੇਲ ਫੀਮੇਲ ਕਿੰਨੇ ਨੇਗੇ?
ਦੋ ਮੇਲ ਨੇ ਜੀ, ਚਾਰ ਫੀਮੇਲਾਂ ਨੇ।
ਠੀਕ ਹੈ।
ਹਾਂਜੀ,
ਤੇ ਬਾਕੀ ਬਾਈ ਜੀ ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਆਪਣਾ ਤਿੱਬਤੀ ਮੈਸ ਦੇ ਵਿੱਚ ਹੀ ਕੰਮ ਹੈ ਜੀ ਗੱਲ।
ਸਪੈਸ਼ਲ ਤੇ ਟੀਐਮ ਦੇ ਵਿੱਚ ਹਰ ਟਾਈਮ ਬੱਚਾ ਅਵੇਲੇਬਲ ਮਿਲ ਜਾਂਦਾ ਬਾਈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਹਾਂ ਬਿਲਕੁਲ ਜੀ।
ਤੇ ਬਾਕੀ ਬਾਈ ਜੀ ਆਪਣਾ ਤੁਸੀਂ ਰੇਟ ਦੱਸ ਦਿੱਤਾ, ਬਾਈ ਜੀ ਆਪਣੀ ਲੋਕੇਸ਼ਨ ਦੱਸ ਦਿਓ ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਲੋਕੇਸ਼ਨ ਮੇਰੀ ਹੈਗੀ ਪਿੰਡ ਦਰਗਾਹਪੁਰ, ਡਿਸਟ੍ਰਿਕਟ ਪਟਿਆਲਾ, ਭਾਦਸੋਂ ਸ਼ਹਿਰ ਦੇ ਲਾਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਚੌਵੀ ਚੌਂਹਠ ਜ਼ੀਰੋ ਨੜਿਨਵੇਂ।
ਠੀਕ ਹੈ। ਨੀਚੇ ਵੀਡੀਓ ਦੇ ਵਿੱਚ ਨਾ ਬਾਈ ਦਾ ਨੰਬਰ ਚੱਲਦਾ ਰਹੂਗਾ। ਤੇ ਦੂਜੇ ਨੰਬਰ ਦੀ ਇੱਕ ਗੱਲ ਪੁੱਛਾਂ ਹੋਰ ਵੀਰੇ, ਆਪਣਾ ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦਿੰਦੇ ਬੱਚੇ?
ਹਾਂਜੀ, ਕਰਵਾ ਦਾਂਗੇ।
ਠੀਕ ਹੈ। ਤੇ ਬਾਈ ਜੀ ਦਾ ਨੀਚੇ ਵੀਡੀਓ ਨੰਬਰ ਚੱਲਦਾ ਰਹੂਗਾ, ਬਾਈ ਦਾ ਸਪੈਸ਼ਲ, ਠੀਕ ਹੈ, ਟੀਐਮ ਦੇ ਵਿੱਚ ਬਰੀਡ ਦੇ ਵਿੱਚ ਕੰਮ ਹੈ, ਹਰ ਟਾਈਮ ਬੱਚੇ ਅਵੇਲੇਬਲ ਮਿਲ ਜਾਂਦੇ ਨੇ, ਠੀਕ ਹੈ। ਲੋਕੇਸ਼ਨ ਭਾਦਸੋਂ ਦੇ ਨੀਅਰਪੁਰ ਦੁਰਗਾਪੁਰ ਪੈ ਜਾਂਦੀ ਹੈ। ਓਕੇ ਵੀਰੇ, Thank you Davinder by.
thank you ਜੀ। Okay.
ਸਤਿ ਸ਼੍ਰੀ ਅਕਾਲ ਜੈਮਲ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੀਰ ਜੀ, ਵਧੀਆ ਭਰਾ, ਤੁਸੀਂ ਦੱਸੋ ਜੀ?
ਹੋਰ ਪਹੁੰਚ ਗਏ dog show ਤੇ?
ਹਾਂਜੀ ਵੀਰ।
ਦੇਖੋ ਬਾਈ ਜੀ, ਬਾਈ ਲੈ ਕੇ ਆਇਆ ਹੈ, ਬਾਈ ਦੀ ਸਪੈਸ਼ਲ ਕੁਆਲਿਟੀ ਦੇ ਵਿੱਚ ਬਾਈ ਦਾ ਚੌਂ ਚੌਂ ਦੇ ਬੱਚੇ ਹਰ ਟਾਈਮ ਅਵੇਲੇਬਲ ਹੁੰਦੇ ਨੇ ਬਾਈ ਲਵੇ। ਤੁਸੀਂ ਕੋਈ ਵੀ ਵੀਡੀਓ ਦੇਖੀ ਹੋਊਗੀ ਮੇਰੀ ਤਾਂ ਬਾਈ ਲਵੇ ਸਟਾਕ ਅਵੇਲੇਬਲ ਹੁੰਦਾ ਹੀ ਹੁੰਦਾ। ਤੁਸੀਂ ਆਹ ਦੇਖ ਹੀ ਲਓ, ਤੋਂ ਲਓ। ਹੁਣ ਲੈ ਵੀ ਲੈਬਰੇ ਦੇ ਬੱਚੇ ਪਏ ਨੇ ਬਲੈਕ ਦੇ ਵਿੱਚ, ਠੀਕ ਹੈ, ਚੌ ਚੌ ਦਾ ਨੀਚੇ ਬੱਚਾ ਪਿਆ ਆ। ਬਾਕੀ ਬਾਈ ਨਾਲ ਗੱਲ ਕਰਦੇ ਆ। ਬਾਈ ਜੀ, ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ?
ਆਲ ਬਰੀਡ ਦੇ ਵਿੱਚ ਹੀ ਕੰਮ ਆ ਭਰਾ ਆਪਣਾ।
ਠੀਕ ਹੈ, ਆਲ ਇੰਡੀਆ ਡਿਲੀਵਰੀ ਹੈ, ਠੀਕ ਹੈ ਨਾ?
ਹਾਂਜੀ, ਆਲ ਇੰਡੀਆ ਡਿਲੀਵਰੀ।
ਤੇ ਫਿਲਹਾਲ ਬਾਈ ਜੀ, ਹੁਣ ਚੌ ਚੌ ਦੇ ਬੱਚੇ ਦਾ ਕੀ ਪ੍ਰਾਈਸ ਹੈ ਮੇਲ ਫੀਮੇਲ ਦਾ ਵੀਰੇ?
ਵੀਰੇ, ਇਹ ਮੇਲ ਦਾ ਰੇਟ ਹੈਗਾ ਅਠਾਰਾਂ ਤੋਂ ਲੈ ਕੇ ਪੱਚੀ ਹਜ਼ਾਰ ਰੁਪਏ ਤੱਕ ਕੁਆਲਿਟੀ ਦੇ ਹਿਸਾਬ ਨਾਲ।
ਕੁਆਲਿਟੀ ਦੇ ਮੈਟਰ ਹੈ, ਠੀਕ ਹੈ ਵੀਰੇ,
ਹਾਂਜੀ, ਤੇ ਰੈੱਡ ਕਲਰ ਦਾ ਬੱਚਾ ਹੈਗਾ ਵੀਰੇ ਪੰਦਰਾਂ ਹਜ਼ਾਰ ਤੋਂ ਲੈ ਕੇ ਅਠਾਰਾਂ ਹਜ਼ਾਰ ਤੱਕ।
ਠੀਕ ਹੈ। ਤੇ ਬ੍ਰਦਰ, ਬਾਕੀ ਮੈਂ ਗੱਲ ਕਰਾਂ, ਇਹਦੇ ਵਿੱਚ ਇੱਕ ਤੀਜਾ ਕਲਰ ਆਉਂਦਾ ਹੁੰਦਾ ਬਲੈਕ ਬ੍ਰਦਰ।
ਬਲੈਕ ਕਲਰ ਵੀ ਆ ਜਾਂਦਾ ਵੀਰ, ਜੈਡ ਬਲੈਕ ਆ ਤੇ ਵਾਈਟ, ਵਾਈਟ ਕਰੀਮ ਤੇ ਰੈੱਡ ਕਲਰ ਦੇ ਵਿੱਚ।
ਠੀਕ ਹੈ, ਤੇ ਬਲੈਕ ਦਾ ਕੀ ਪ੍ਰਾਈਸ ਹੁੰਦਾ ਬ੍ਰਦਰ?
ਹਾਂਜੀ, ਬਲੈਕ ਵੀਰੇ ਵੀ ਅੱਜ ਦੀ ਘੜੀ ਆਪਾਂ ਪੱਚੀ ਹਜ਼ਾਰ ਦਾ ਬੱਚਾ ਦੇ ਰਹੇ ਹਾਂ, ਜੈਡ ਬਲੈਕ।
ਠੀਕ ਹੈ, ਮੇਲ?
ਹਾਂਜੀ, ਮੇਲ।
ਠੀਕ ਹੈ,
ਫੀਮੇਲ ਸੋਲਾਂ ਅਠਾਰਾਂ ਦੇ ਰੇਂਜ 'ਚ ਵੀਰ।
ਠੀਕ ਹੈ। ਤੇ ਬਾਕੀ ਬਾਈ ਜੀ, ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਵੀਰੇ, ਆਲ ਬਰੀਡ ਦੇ ਵਿੱਚ ਹੀ ਕੰਮ ਆ, ਬੀਗਲ, ਲੈਬ, ਟੀਬਟ, ਹਸਕੀ ਸਾਰੇ ਮਿਲ ਜਾਂਦੇ ਨੇ। ਜ਼ਿਆਦਾਤਰ ਆਪਣਾ ਸਿਰਜੂ, ਹਸਕੀ ਤੇ ਚੌਂ ਚੌਂ ਦੇ ਵਿੱਚ ਕੰਮ ਆ, ਤੇ ਆਪਣੇ ਘਰੇ ਦੋ ਲੀਟਰ ਹਸਕੀ ਬੁਲੀ ਕੋਟ ਦੇ ਵਿਦ ਪੇਪਰ ਪਏ ਵੀ ਨੇ।
ਠੀਕ ਹੈ, ਬੱਚੇ ਬਾਈ ਜੀ ਨੇ ਦੱਸ ਹੀ ਚੁੱਕਿਆ ਵੀ, ਠੀਕ ਹੈ ਨਾ, ਦੋ ਲੀਟਰ ਹਸਕੀ ਦੇ, ਠੀਕ ਹੈ ਨਾ, ਬੱਚੇ ਛੋਟੇ ਨੇਗੇ ਹਜੇ, ਠੀਕ ਹੈ, ਉਹ ਬੱਚੇ ਸਟਾਕ ਅਵੇਲੇਬਲ ਹੈ ਹਸਕੀ ਬੁੱਲੀਕੋਟ ਦੇ ਵਿੱਚ।
ਹਾਂਜੀ,
ਬਾਕੀ ਆ ਟਾਈਮ ਨਾਲ ਆਉਣ ਤੇ ਬਾਈ ਜੀ ਨੂੰ ਕੰਟੈਕਟ ਕਰ ਸਕਦੇ ਹੋ। ਬਾਈ ਦਾ ਮੋਬਾਈਲ ਨੰਬਰ ਪੁੱਛਦੇ ਆ, ਬਾਈ ਦੀ ਲੋਕੇਸ਼ਨ ਪੁੱਛਦੇ ਆ। ਬਾਈ ਜੀ, ਮੋਬਾਈਲ ਨੰਬਰ?
ਲੋਕੇਸ਼ਨ ਵੀਰੇ ਆਪਣੀ ਪਟਿਆਲਾ ਪੰਜਾਬ ਵੀ ਆ, ਡਿਲੀਵਰੀ ਆਲ ਇੰਡੀਆ। ਆਪਣਾ ਕਨੈਕਟ ਨੰਬਰ ਹੈਗਾ ਬਿਆਸੀ ਛੇ ਅਠਤਾਲੀ ਤਰੇਹਠ ਜ਼ੀਰੋ ਪਚਾਨਵੇਂ ਵੀਰ।
ਠੀਕ ਹੈ, ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਕੀ ਬਾਈ ਜੀ, ਆ ਬੀਗਲ ਦੇ ਬੱਚੇ ਦਾ ਬਾਈ ਜੀ ਕੀ ਪ੍ਰਾਈਸ ਹੈ ਬਾਈ ਜੀ?
ਵੀਰੇ, ਇਹ ਮੇਲ ਹੈਗਾ ਬਾਰਾਂ ਤੋਂ ਪੰਦਰਾਂ ਹਜ਼ਾਰ ਦੀ ਰੇਂਜ ਚ, ਟਰਾਈ ਕਲਰ ਪ੍ਰੋਪਰ ਮਾਰਕਿੰਗ ਵਿੱਚ, ਠੀਕ ਹੈ ਵੀਰ।
ਠੀਕ ਹੈ, ਤੁਸੀਂ ਦੇਖ ਹੀ ਸਕਦੇ।
ਇਹ ਮਾੜਾ ਜਿਹਾ ਵੀਰ ਆਪਾਂ ਘੱਟ ਰੇਟ 'ਚ ਦਿੰਦੇ ਆ ਜੀ, ਮੈਂ ਦਸ ਗਿਆਰਾਂ ਹਜ਼ਾਰ ਦੀ ਰੇਂਜ, ਮਾਰਕਿੰਗ ਘੱਟ ਹੈ ਜਿਵੇਂ ਇਹਦੀ।
ਠੀਕ ਹੈ, ਬੱਚੇ ਘੁਮਾ ਕੇ ਦਿਖਾ ਦਿਓ ਵੀਰੇ ਦੋਨੇ।
ਹਾਂਜੀ, ਫੁੱਲ ਟਰਾਈ ਕਲਰ ਨੇ ਵੀਰ, ਆ ਪ੍ਰੋਪਰ ਮਾਰਕਿੰਗ, ਇਹਦੇ ਮਾਰਕਿੰਗ ਘੱਟ ਆ ਬਸ।
ਠੀਕ ਹੈ ਵੀਰੇ, ਇਹ ਮੇਲਾਂ ਦਾ ਰੇਟ ਹੈ ਵੀਰੇ, ਫੀਮੇਲ ਦਾ ਪ੍ਰਾਈਸ ਕੀ ਹੋਊਗਾ?
ਫੀਮੇਲ ਵੀਰੇ ਅੱਠ ਹਜ਼ਾਰ ਤੋਂ ਦਸ ਬਾਰਾਂ ਦੀ ਰੇਂਜ 'ਚ ਮਿਲ ਜਾਂਦੀ ਆ, ਬਾਕੀ ਕਲਰ ਦੇ ਮਾਰਕਿੰਗ ਦੇ ਹਿਸਾਬ ਨਾਲ, ਜਿਵੇਂ ਕਿ ਇਹਦੇ ਪ੍ਰੋਪਰ ਮਾਰਕਿੰਗ, ਇਹਦੇ ਮਾਰਕਿੰਗ ਘੱਟ ਆ, ਇਹਦਾ ਰੇਟ ਘੱਟ ਹੋ ਜਾਊਗਾ ਵੀਰ।
ਠੀਕ ਹੈ, ਤੇ ਮਾਰਕਿੰਗ ਦੇ ਡਿਪੈਂਡ ਹੈ। ਠੀਕ ਹੈ, ਠੀਕ ਹੈ ਵੀਰੇ।
ਹਾਂਜੀ,
ਇਹਦੀ all over India delivery, all breed ਦੇ ਵਿੱਚ ਕੰਮ ਹੈ, ਠੀਕ ਹੈ ਨਾ? ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਵੀਰੇ।
ਓਕੇ ਵੀਰੇ।
ਸਤਿ ਸ਼੍ਰੀ ਅਕਾਲ ਕਾਕੇ ਬਾਈ। ਸਤਿ ਸ਼੍ਰੀ ਅਕਾਲ ਗਗਨ ਬਾਈ, ਕੀ ਹਾਲ ਚਾਲ ਹੈ?
ਵਧੀਆ ਬਾਈ, ਵਧੀਆ ਰਵੀ।
ਵਧੀਆ ਜੀ।
ਹੋਰ ਪਹੁੰਚ ਹੀ ਗਏ?
ਹਾਂਜੀ ਭਰਾ।
ਹਾਂ ਵੀਰੇ, ਹਾਂ ਪਹੁੰਚ ਗਏ।
ਬਾਈ ਲੌਂਗੋਵਾਲ ਵਾਲੇ ਬਾਈ ਨੇ ਆਪਣੇ, ਠੀਕ ਹੈ ਨਾ, ਜ਼ਿਲ੍ਹਾ ਸੰਗਰੂਰ ਪੈ ਜਾਂਦਾ ਇਹਨਾਂ ਦਾ। ਤੇ ਬਾਈ ਉਹਨਾਂ ਦਾ ਕਾਫੀ ਬਰੀਡਾਂ ਦੇ ਵਿੱਚ ਕੰਮ ਹੈ, ਆਲ ਬਰੀਡ ਦੇ ਵਿੱਚ ਬਾਈ ਕਰਦੇ ਨੇਗੇ। ਹੁਣ ਮੈਂ ਕੈਮਰੇ ਸ਼ੂਟ ਮਾਰੀ ਦਵਾਂ, ਪੱਪ ਦੇ ਵਿੱਚ ਵੀ, ਕੈਟ ਦੇ ਵਿੱਚ ਵੀ ਤੇ ਬਰਡ ਦੇ ਵਿੱਚ। ਤੇ ਬਾਕੀ ਬਾਈ ਨਾਲ ਗੱਲ ਕਰਦੇ ਆ। ਦੇਖੋ ਤੁਸੀਂ ਦੇਖ ਸਕਦੇ ਹੋ ਸਟਾਕ। ਤੇ ਬਾਕੀ ਗੱਲ ਕਰਦੇ ਬਾਈ ਨਾਲ। ਬਾਈ, ਲੈਬਰੇ ਮੇਲ ਫੀਮੇਲ ਦਾ ਕੀ ਪ੍ਰਾਈਸ ਹੈ ਜੀ?
ਬਾਈ ਜੀ, ਮੇਲ ਦੇ ਦਾਂਗੇ ਦਸ ਦਾ, ਫੀਮੇਲ ਦਾ ਛੇ ਹਜ਼ਾਰ ਦੀ।
ਫੀਮੇਲ ਛੇ ਹਜ਼ਾਰ ਦੀ। ਤੇ ਆਪਾਂ ਪਮੇਰੀਅਨ ਦੇ ਬੱਚੇ ਵੀਰੇ?
ਪਮੇਰੀਅਨ ਬੱਚਾ ਉਹੀ ਮੇਲ ਦਾ ਪੰਤਾਲੀ ਸੌ, ਫੀਮੇਲ ਪੈਂਤੀ ਸੌ।
ਠੀਕ ਹੈ।
ਹਾਂ,
ਤੇ ਆਹ ਸਿਰਜੂ ਦੇ ਬੱਚੇ ਦਾ ਭਾਜੀ
ਸਿੜਜੂ ਫੀਮੇਲ ਦੇ ਦਾਂਗੇ ਵੀਰੇ ਦਸ ਹਜ਼ਾਰ ਦੀ, ਮੇਲ ਦੇ ਦਾਂਗੇ ਆਹ ਕਲਚਰ ਪਾਉਣ ਦਾ ਦੋ ਮੰਥ ਦਾ, ਇਹਦੇ ਲੱਗੇ ਦਸ ਹਜ਼ਾਰ ਦਾ।
ਘੁਮਾ ਕੇ ਦਿਖਾ ਦਿਓ।
ਜੇ ਕੋਈ ਆਪਣਾ ਚੈਨਲ ਤੋਂ ਆਊਗਾ ਤਾਂ ਆਪਾਂ ਨੂੰ ਡਿਸਕਾਊਂਟ ਕਰਕੇ ਨੌ ਹਜ਼ਾਰ ਦਾ ਮੇਲ ਦੇ ਦਾਂਗੇ ਕਲਚਰ ਪਾਉਣ ਦਾ।
ਠੀਕ ਹੈ। ਤੇ ਬਾਕੀ ਬਾਈ ਨੇ ਦੱਸ ਦਿੱਤਾ। ਬਾਈ ਜੀ, ਆ ਵਾਟਰ ਦੇ ਵਿੱਚ ਕੀ ਕੀ?
ਇਹ ਲਵ ਬਰਡ ਆ ਗਿਆ ਰਵੀ ਬਾਈ, ਇਹਦਾ ਦੇ ਦਾਂਗੇ ਆਪਾਂ ਪੱਚੀ ਸੌ ਰੁਪਏ ਦਾ ਪੇਅਰ।
ਠੀਕ ਹੈ ਜੀ,
ਥੱਲੇ ਬਜਰੀਗਰ ਹੈ, ਉਹ ਚਾਰ ਸੌ ਰੁਪਏ ਦਾ ਪੇਅਰ।
ਚਾਰ ਸੌ ਦਾ ਪੇਅਰ।
ਹਾਂ,
ਤੇ ਜਰਮਨ ਭਾਈ long coat, short coat?
German double coat ਹੈ।
Double coat ਦੇ ਵਿੱਚ।
ਕੀ ਪ੍ਰਾਈਸ ਭਾਈ ਜੀ ਮੇਲ ਫੀਮੇਲ ਦਾ?
ਜਰਮਨ ਮੇਲ ਦੇ ਦਾਂਗੇ ਆਪਾਂ ਗਿਆਰਾਂ ਕੁ ਦਾ, ਫੀਮੇਲ ਦੇ ਦਾਂਗੇ ਛੇ ਹਜ਼ਾਰ ਦੀ।
ਤੇ ਤੇ ਬਾਕੀ ਬਾਈ ਨੇ ਦੱਸ ਦਿੱਤਾ ਵੀ ਬਾਈ ਦਾ ਆਲ ਬਰੀਡ ਦੇ ਵਿੱਚ ਕੰਮ ਹੈ, ਆਲ ਇੰਡੀਆ ਡਿਲੀਵਰੀ ਹੈ, ਵਰਲਡ ਦੇ ਵਿੱਚ ਵੀ ਕੰਮ ਹੈ।
ਬਿੱਲੀ ਹੈ ਜੀ। ਇਹ ਦੇ ਦਾਂਗੇ ਆਪਾਂ ਦਸ ਹਜ਼ਾਰ।
ਬਾਕੀ ਕੈਟ ਭਾਈ ਜੀ?
ਹਾਂਜੀ, ਇਹ ਪਰਸ਼ੀਅਨ ਕੈਟ ਆ, ਪੰਚ ਫੇਸ ਹੈ। ਹਾਂ, ਇਹ ਦੇ ਦਾਂਗੇ ਦਸ ਹਜ਼ਾਰ ਰੁਪਏ।
ਹਾਂਜੀ, ਕੀ ਪ੍ਰਾਈਸ ਜੀ? ਦਸ ਹਜ਼ਾਰ। ਤੇ ਬਾਕੀ ਬਾਈ ਜੀ, ਮੈਂ ਇੱਕ ਪੁੱਛਾਂ, ਜੇ ਆਪਣਾ ਕੋਈ ਚੈਨਲ ਤੋਂ ਸਬਸਕ੍ਰਾਈਬਰ ਆਉਂਦਾ, ਫੋਲੋਵਰ ਆਉਂਦਾ, ਤਾਂ ਬਾਈ ਜੀ ਉਹਦੇ ਵਾਸਤੇ ਮਾਨ ਤਾਨ ਕਰ ਦੋਗੇ?
ਉਹ ਤਾਂ ਤੁਹਾਨੂੰ ਪਤਾ ਹੈ ਰਵੀ ਬਾਈ, ਉਹ ਤਾਂ ਪਹਿਲਾਂ ਵੀ ਤੁਹਾਨੂੰ ਪਤਾ ਹੈ, ਜਿਹੜਾ ਵੀ ਕੋਈ ਆਉਂਦਾ ਕਸਟਮਰ ਆਪ ਬੋਲਦਾ ਗਾ ਵੀ ਹਾਂ ਭਾਜੀ ਡਿਸਕਾਊਂਟ ਕਰਦੀ ਕਰਦੇ ਨੇਗੇ ਜਦੋਂ ਤੋਂ ਤੁਹਾਡੇ ਚੈਨਲ ਰਾਹੀਂ ਕੋਈ ਆਉਂਦਾ
ਦਿਖਾ ਦਿੰਦੇ।
ਠੀਕ ਠੀਕ
ਹਰ ਇੱਕ ਚੀਜ਼ ਚੋਂ। ਜਦੋਂ ਭਾਜੀ ਤੁਹਾਡਾ ਨਾਲ ਆ ਤਾਂ ਡਿਸਕਾਊਂਟ ਤਾਂ ਹੋਣਾ ਹੀ ਹੋਣਾ ਹੈਗਾ।
ਠੀਕ ਹੈ। ਬਾਈ ਜੀ ਨੇ ਦੱਸ ਦਿੱਤਾ, ਠੀਕ ਹੈ ਨਾ, ਵੀ ਜਿਹੜਾ ਆਪਣਾ ਚੈਨਲ ਨੂੰ ਸਬਸਕ੍ਰਾਈਬ, ਲਾਈਕ ਕਰਕੇ, ਸ਼ੇਅਰ ਕਰਕੇ ਆਊਗਾ ਤਾਂ ਬਾਈ ਜੀ ਸਪੈਸ਼ਲ ਡਿਸਕਾਊਂਟ ਕਰ ਦੇਣਗੇ ਉਹ। ਪਰ ਜਦੋਂ ਕਾਲ ਕਰੋਗੇ ਉਦੋਂ ਹੀ ਬਾਈ ਦੱਸੂਗਾ ਵੀ ਕੀ ਡਿਸਕਾਊਂਟ ਹੈ, ਠੀਕ ਹੈ ਨਾ? ਬਾਈ ਦੇ ਬਾਕੀ ਕੰਟੈਕਟ ਨੰਬਰ ਪੁੱਛਦੇ ਆ।
ਹਾਂਜੀ ਹਾਂ,
ਬਾਈ ਜੀ, ਲੋਕੇਸ਼ਨ ਦੱਸ ਦਿਓ।
ਅੱਸੀ ਪੰਜ ਪੰਤਾਲੀ ਸੱਠ ਜ਼ੀਰੋ ਅਠਾਹਠ ਤੇ ਪਿੰਡ ਲੌਂਗੋਵਾਲ।
ਠੀਕ ਹੈ। ਤੇ ਬਾਈ ਜੀ ਆਪਣਾ ਜੀ?
ਹਾਂਜੀ, ਆ ਆਪਣਾ ਕਾਰਡ ਆ ਗਿਆ ਵੀਰੇ।
ਨੜਿਨਵੇਂ ਇੱਕ ਸੌ ਛਿਆਲੀ,
ਇੱਕ ਮਿੰਟ ਜੀ।
ਨੜਿਨਵੇਂ ਇੱਕ ਛਿਆਲੀ ਅਠੱਤਰ ਸੱਤ ਸੌ ਛਿਹੱਤਰ ਜੀ।
ਆਜੋ ਮਾਂਤੀ, ਆਜੋ ਜੀ, ਆਜੋ ਦੱਸ ਦਿਆਂ।
ਠੀਕ ਹੈ।
ਹਾਂਜੀ
ਤੇ ਨੀਚੇ ਵੀਡੀਓ ਦੇ ਵਿੱਚ ਨਾ ਬਾਈ ਦੋਨਾਂ ਦਾ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਦੇ ਨਾਲ ਤੁਸੀਂ ਡੀਲ ਕਰ ਸਕਦੇ ਹੋ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਕਾਕੇ ਬਾਈ, ਓਕੇ ਕਾਕੇ ਬਾਈ।
ਓਕੇ ਰਵੀ ਬਾਈ।
ਹਾਂ ਭਰਾ, ਓਕੇ ਭਰਾ।
ਸਤਿ ਸ਼੍ਰੀ ਅਕਾਲ ਗੁਲਜ਼ਾਰ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵੀਰੇ, ਵਧੀਆ, ਤੁਸੀਂ ਦੱਸੋ ਜੀ?
ਹੋਰ ਪਹੁੰਚ ਗਏ dog show ਤੇ? ਦੇਖੋ ਬਾਈ ਜੀ, ਬਾਈ ਲੈ ਕੇ ਆਇਆ ਹੈ ਜਰਮਨ ਦਾ ਬੱਚੇ ਨੇ, ਠੀਕ ਹੈ ਨਾ, ਹਸਕੀ ਦੇ ਬੱਚੇ ਨੇ ਕਿ ਤੇ ਟੌਏ ਕਲਚਰ ਹੈ ਬਾਈ ਜੀ?
ਹਾਂਜੀ ਹਾਂਜੀ ਭਰਾ।
ਟੌਏ ਕਲਚਰ ਦੇ ਵਿੱਚ ਬਾਈ ਨਾਲ ਗੱਲ ਕਰਦੇ ਆ ਵੀਰੇ।
ਹਾਂਜੀ, ਟਵਾਈ ਕਲਚਰ।
ਹਸਕੀ ਦਾ ਮੇਲ ਦਾ, ਫੀਮੇਲ ਦਾ ਕੀ ਪ੍ਰਾਈਸ ਹੈ ਵੀਰੇ?
ਇਹ ਭਰਾ ਮੇਲ ਆ ਜੀ, ਮੇਲ ਦਾ ਰੇਟ ਹੈਗਾ ਸਤਾਰਾਂ ਹਜ਼ਾਰ ਰੁਪਏ ਜੀ, ਫੀਮੇਲ ਪੰਦਰਾਂ ਹਜ਼ਾਰ ਰੁਪਏ ਜੀ।
ਤੇ ਜੀ ਭਾਈ ਠੀਕ ਹੈ। ਮੈਂ ਬਲੂ ਆਈਜ਼ ਦੇ ਵਿੱਚ ਹੈ ਵੀਰੇ?
ਹਾਂਜੀ, ਬਲੂ ਹੈ ਜੀ, ਫੁੱਲ ਡਾਰਕ ਬਲੂ ਹੈ ਜੀ, ਬੁਲੀ ਕੋਟ ਬੱਚਾ ਜੀ।
ਘੁਮਾ ਕੇ ਦਿਖਾ ਦਿਓ। ਬੁੱਲੀ ਕੋਟ ਬੱਚਾ ਹੈ, ਤੁਸੀਂ ਦੇਖ ਹੀ ਸਕਦੇ ਹੋ। ਬਾਕੀ ਵੀਰੇ ਜਰਮਨ ਦੇ ਵਿੱਚ?
ਜਰਮਨ ਸ਼ੈਫਰਡ ਜੀ, ਜੀ ਦੋ ਮੇਲ ਨੇ ਜੀ ਆਪਣੇ ਕੋਲ, ਇੱਕ ਫੀਮੇਲ ਹੈ ਜੀ।
ਠੀਕ ਹੈ ਵੀਰੇ, ਕਿਹੜੇ ਕੋਟ ਦੇ ਵਿੱਚ ਹੈ?
ਹਾਂਜੀ, ਇਹ ਲੌਂਗ ਕੋਟ ਬੱਚਾ ਜੀ।
ਕਿਹੜੇ ਕੋਟ ਦੇ ਵਿੱਚ ਹੈ? ਲੌਂਗ ਕੋਟ ਦੇ ਵਿੱਚ। ਕੀ ਪ੍ਰਾਈਸ ਹੈ ਵੀਰੇ ਮੇਲ ਦਾ, ਫੀਮੇਲ ਦਾ?
ਪੰਦਰਾਂ ਹਜ਼ਾਰ ਰੁਪਏ ਮੇਲ ਦਾ ਜੀ, ਦਸ ਹਜ਼ਾਰ ਰੁਪਏ ਫੀਮੇਲ ਦਾ ਭਰਾ।
ਠੀਕ ਹੈ ਬ੍ਰਦਰ। ਤੇ ਆਹ ਕਲਚਰ ਦੇ ਬੱਚੇ ਦਾ ਬਾਈ ਜੀ?
ਕਲਚਰ ਦਾ ਸੱਤ ਹਜ਼ਾਰ ਦਾ ਮੇਲ ਵੀਰੇ, ਪੰਜ ਹਜ਼ਾਰ ਰੁਪਏ ਦੀ ਫੀਮੇਲ।
ਠੀਕ ਹੈ, ਤੁਸੀਂ ਕੁਆਲਿਟੀ ਦੇਖ ਹੀ ਸਕਦੇ ਹੋ, ਬੱਚੇ ਬਹੁਤ ਸ਼ਾਰਟ ਹਾਈਟ ਦੇ ਨੇ ਕਿ, ਠੀਕ ਹੈ ਨਾ? ਬਾਕੀ ਬਾਈ ਦਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ ਬ੍ਰਦਰ?
ਹਾਂਜੀ ਹਾਂਜੀ ਭਰਾ, ਆਲ ਬਰੀਡ ਚ ਜੀ।
ਆ ਤੇ ਆਲ ਇੰਡੀਆ ਡਿਲੀਵਰੀ ਹੈ, ਠੀਕ ਹੈ ਨਾ?
ਆ ਹਾਂਜੀ ਹਾਂਜੀ, ਆਲ।
ਤੇ ਬਾਈ ਲਵੇ ਮੈਂ ਸਟਾਕ ਦੀ ਨਿਗਾਹ ਮਰਾਵਾਂ ਤਾਂ ਸਟਾਕ ਬਾਈ ਲਵੇ ਬਹੁਤ ਪਿਆ ਆ, ਤੁਸੀਂ ਦੇਖ ਹੀ ਸਕਦੇ ਹੋ। ਹਸਕੀ ਦੇ ਵਿੱਚ, Gaddi ਦੇ ਵਿੱਚ, ਠੀਕ ਹੈ, ਟੀਐਮ ਦੇ ਵਿੱਚ, ਲੈਬਰੇ ਦੇ ਵਿੱਚ, ਠੀਕ ਹੈ, ਪਮੇਰੀਅਨ ਦੇ ਵਿੱਚ, ਕਲਚਰ ਦੇ ਵਿੱਚ, ਸਿਰਜੂ ਦੇ ਵਿੱਚ, ਠੀਕ ਹੈ। ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, ਆਲ ਬਰੀਡ ਦੇ ਵਿੱਚ ਕੰਮ ਹੈ, ਆਲ ਇੰਡੀਆ ਡਿਲੀਵਰੀ ਆ। ਬਾਕੀ ਬਾਈ ਦਾ ਕੰਟੈਕਟ ਨੰਬਰ ਪੁੱਛਦੇ ਆ। ਵੀਰੇ, ਆਪਣਾ ਕੰਟੈਕਟ ਨੰਬਰ ਦੱਸ ਦਿਓ।
ਉਨਾਸੀ ਸੱਤ ਸੌ ਚੌਂਤੀ ਇੱਕੀ ਇੱਕ ਸੌ ਸਤਾਨਵੇਂ ਭਰਾ,
ਠੀਕ ਹੈ। ਨੀਚੇ ਵੀਡੀਓ ਦੇ ਵਿੱਚ ਨਾ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਦੀ ਲੋਕੇਸ਼ਨ ਕੀ ਪੈ ਜਾਂਦੀ ਹੈ ਬਾਈ ਜੀ?
ਨਾਭਾ ਭਰਾ।
ਨਾਭਾ ਜੀ, ਠੀਕ ਹੈ ਨਾ? ਆਲ ਓਵਰ ਇੰਡੀਆ ਡਿਲੀਵਰੀ ਆ, ਆਲ ਬਰੀਡ ਦਾ ਕੰਮ ਹੈ। ਓਕੇ ਗੁਲਜ਼ਾਰ ਬਾਈ।
ਓਕੇ ਜੀ।
ਸਤਿ ਸ਼੍ਰੀ ਅਕਾਲ ਅਰਸ਼ ਭਾਈ। ਸਤਿ ਸ਼੍ਰੀ ਅਕਾਲ ਜੱਗੇ ਬਾਈ, ਕੀ ਹਾਲ ਚਾਲ ਹੈ?
ਵਧੀਆ ਜੀ।
ਹੋਰ ਆਈ ਗਏ dog show ਤੇ?
ਹਾਂਜੀ ਵੀਰ।
ਦੇਖੋ ਬਾਈ ਜੀ, ਆਪਾਂ ਕੁਆਲਿਟੀ ਦੀ ਗੱਲ ਕਰੀਏ ਤਾਂ ਆਪਾਂ ਸਟਾਰਟਿੰਗ ਕਰਦੇ ਹਾਂ ਇੱਧਰੋਂ ਜੱਗੇ ਬਾਈ ਤੋਂ। ਬਾਈ ਲਵੇ ਨਾ American bully, American bully ਪੌਕਟ ਸਾਈਜ਼ ਦਾ ਬੱਚਾ ਹੈ, ਬਲੈਕ ਦੇ ਵਿੱਚ ਹੈ ਨਾ ਬ੍ਰਦਰ?
ਹਾਂਜੀ, ਪੋਕਟ ਸਾਈਜ਼ ਦਾ ਬੱਚਾ ਹੈ। ਹਾਂਜੀ, ਬਲੈਕ ਦੇ ਵਿੱਚ।
ਤੇ ਭਾਜੀ ਮੇਲ ਹੈ, ਫੀਮੇਲ ਹੈ ਜੀ?
ਮੇਲ ਹੈ ਵੀਰ।
ਮੇਲ ਹੈ।
ਹਾਂਜੀ।
ਤੇ ਬੱਚਾ ਘੁਮਾ ਕੇ ਦਿਖਾ ਦਿਓ ਵੀਰੇ।
ਆਹ ਦੇਖੋ ਜੀ।
ਦੇਖੋ, ਤੁਸੀਂ ਦੇਖ ਹੀ ਸਕਦੇ ਹੋ। ਕਿੰਨੀ ਏਜ ਹੈ ਵੀਰੇ ਬੱਚੇ ਦੀ?
ਇਹ ਚਾਲੀ ਦਿਨ ਦਾ ਬੱਚਾ ਹੈ ਜੀ।
ਚਾਲੀ। ਤੇ ਕੀ ਪ੍ਰਾਈਸ ਭਾਜੀ?
ਹਾਂਜੀ, ਪੰਦਰਾਂ ਹਜ਼ਾਰ ਰੁਪਏ ਪ੍ਰਾਈਸ ਹੈ।
ਪੰਦਰਾਂ ਹਜ਼ਾਰ।
ਹਾਂਜੀ, ਆਹ ਹਸਕੀ ਦੀ ਫੀਮੇਲ ਹੈ।
ਤੇ ਬਾਈ ਜੀ, ਹਸਕੀ ਦਾ ਮੇਲ ਹੈ, ਫੀਮੇਲ ਹੈ ਜੀ? ਫੀਮੇਲ ਹੈ। ਦੇਖੋ, ਤੁਸੀਂ ਦੇਖ ਹੀ ਸਕਦੇ ਹੋ, ਠੀਕ ਹੈ ਨਾ, ਬੋਲੀ ਕੋਟ ਦੇ ਵਿੱਚ ਹੈ, ਠੀਕ ਹੈ ਨਾ, ਬਲੂ ਆਈਜ਼ ਦੇ ਵਿੱਚ ਹੈ।
ਆਹ ਵੂਲੀ ਕੋਟ ਚ ਹੈ।
ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ। ਬਾਕੀ ਬਾਈ ਜੀ, ਕੀ ਪ੍ਰਾਈਸ ਹੈ ਭਾਜੀ ਇਹਦਾ?
ਇਹ ਅਠਾਰਾਂ ਹਜ਼ਾਰ ਦੀ ਫੀਮੇਲ।
ਅਠਾਰਾਂ ਹਜ਼ਾਰ ਦੀ।
ਹਾਂਜੀ
ਤੇ ਬਾਕੀ ਬਾਈ ਜੀ, ਬਾਈ ਇੱਧਰ ਬਾਈ ਅਰਸ਼ ਲਵੇ ਸੀਗੇ, ਠੀਕ ਹੈ ਨਾ, ਬਾਈ ਦੋਨੇ ਇਕੱਠੇ ਨੇਗੇ। ਤੇ ਅਮਰੀਕਨ ਇਹ ਵੀ ਭਾਜੀ
ਹਾਂਜੀ, ਇਹ ਵੀ ਪੋਕਟ ਸਾਈਜ਼ ਦਾ ਬੱਚਾ ਹੈ ਜੀ।
हाँ जी, अमेरिकन बुली का मेल है
ਮੇਲ ਹੈ ਭਾਜੀ?
ਹਾਂਜੀ, ਮੇਲ ਹੈ ਜੀ।
हाँ जी हाँ जी
ਬਲੂ ਕਲਰ ਦੇ ਵਿੱਚ।
ਹਾਂਜੀ
ਘੁਮਾ ਕੇ ਦਿਖਾ ਦਿਓ ਬੱਚਾ ਵੀਰੇ।
हाँ जी।
ਇਹ ਭਾਜੀ ਇਹ ਬੀਗਲ?
ये बीगल का मेल है ਵੀਰੇ।
ਠੀਕ ਹੈ ਜੀ। ਕੀ ਪ੍ਰਾਈਸ ਭਾਜੀ?
ਇਹ ਵੀਰੇ ਪੰਦਰਾਂ ਹਜ਼ਾਰ ਰੁਪਏ ਦਾ।
ਠੀਕ ਹੈ, ਪੰਦਰਾਂ ਦਾ, ਠੀਕ ਹੈ ਨਾ।
ਇਹ ਵੀ ਪੰਦਰਾਂ ਹਜ਼ਾਰ। ਹਾਂਜੀ
ਤੇ ਬਾਕੀ ਭਾਜੀ, ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ?
ਹਾਂਜੀ, ਸੁ
ਨਾ, ਹਾਂ- ਹਾਂਜੀ ਵੀਰੇ, ਆਪਣਾ ਸਪੈਸ਼ਲ ਚੌ ਚੌ ਦਾ ਕੰਮ ਆ ਜੀ। ਆਪਾਂ ਜੀਰਕਪੁਰ ਤੋਂ ਆ ਵੀਰੇ, ਅਰਸ਼ ਕੈਨਲ ਤੋਂ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਬਾਕੀ ਬਾਈ ਜੀ ਨੇ ਦੱਸ ਦਿੱਤਾ, ਠੀਕ ਹੈ ਨਾ, ਬਾਈ ਦਾ ਆਲ ਬਰੀਡ ਦੇ ਵਿੱਚ ਕੰਮ ਨੇ ਬਾਈ ਉਹਨਾਂ ਦੇ, ਸਪੈਸ਼ਲੀ ਚੌਂ ਚੌਂ ਦੇ ਵਿੱਚ, ਤੇ ਜੱਗਿਆ ਬਾਈ ਦਾ ਆਲ ਅਮਰੀਕਨ ਬੁੱਲੀ ਦੇ ਵਿੱਚ, ਠੀਕ ਹੈ ਨਾ।
ਤੇ ਹਾਂ, ਅਮਰੀਕਨ ਬੁਲੀ ਦਾ ਆਪਣਾ। ਹਾਂ,
ਤੇ ਬਾਈ ਲਵੇ ਹਲੇ ਸਟਾਕ ਇਹ ਪਿਆ ਆ। ਬਾਕੀ ਮੈਂ ਨਿਗਾਹ ਮਾਰੀ ਦਵਾਂ ਤਾਂ ਤੁਸੀਂ ਆਹ ਦੇਖ ਹੀ ਸਕਦੇ ਹੋ ਬੱਚੇ, ਠੀਕ ਹੈ ਨਾ, ਬੀਗਲ ਦੇ ਬੱਚੇ ਹੋਰ ਵੀ ਪਏ ਨੇਗੇ, ਠੀਕ ਹੈ। ਬਾਕੀ ਬਾਈ ਨਾਲ ਗੱਲ ਕਰਦੇ ਹਾਂ। ਬਾਈ ਜੀ, ਆਪਣੀ ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦਿੰਦੇ ਨਾ?
ਹਾਂਜੀ ਹਾਂਜੀ।
ਬਾਈ ਅਰਸ਼ ਬਾਈ, ਆਪਣਾ ਮੋਬਾਈਲ ਨੰਬਰ ਬੋਲ ਦਿਓ।
Nine triple eight seven eight three one eight one ਵੀਰੇ।
ਠੀਕ ਹੈ। ਨੀਚੇ ਵੀਡੀਓ ਦੇ ਵਿੱਚ ਨਾ ਬਾਈ ਉਹਨਾਂ ਦਾ ਨੰਬਰ ਚੱਲਦਾ ਰਹੂਗਾ, ਬਾਈ ਉਹਨਾਂ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਜੱਗੇ ਬਾਈ, ਆਪਣਾ ਨੰਬਰ ਵੀ ਬੋਲ ਦਿਓ।
seven eight one four five zero three double four eight।
ਠੀਕ ਹੈ। ਨੀਚੇ ਬਾਈ ਇਹ ਦੋਨੇ ਬਾਈਆਂ ਦਾ ਵੀਡੀਓ ਵਿੱਚ ਨੰਬਰ ਚੱਲਦਾ ਰਹੂਗਾ, ਬਾਈ ਉਹਨਾਂ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਵੀਰੇ, ਓਕੇ ਬਾਈ ਅਰਸ਼।
ਠੀਕ ਹੈ, ਠੀਕ ਹੈ ਰਵੀ।
ਓਕੇ ਬ੍ਰਦਰ.
ਸਤਿ ਸ਼੍ਰੀ ਅਕਾਲ ਬਿੱਲਾ ਭਾਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਬਾਈ ਜੀ, ਪਹੁੰਚ ਹੀ ਗਏ dog show ਤੇ?
ਹਾਂਜੀ ਹਾਂਜੀ, ਪਹੁੰਚ ਗਿਆ ਜੀ।
ਦੇਖੋ ਬਾਈ ਜੀ, ਬਾਈ ਲੈ ਕੇ ਆਇਆ ਹੋਇਆ, ਠੀਕ ਹੈ ਨਾ। ਇਹ ਗੱਦੀ ਹੈ ਭਾਜੀ ਜਾਂ ਟੀ ਐਮ?
ਹਾਂਜੀ ਹਾਂਜੀ, ਟੀ ਐਮ ਗੱਦੀ ਹੈ ਜੀ।
ਟੀ ਐਮ ਗੱਦੀ, ਠੀਕ ਹੈ ਨਾ।
ਜੀ ਜੀ,
ਤੇ ਤੁਸੀਂ ਦੇਖ ਹੀ ਸਕਦੇ ਹੋ, ਬੱਚੇ ਬਹੁਤ ਸੋਹਣੇ ਨੇਗੇ। ਇੱਕ ਬਲੈਕ ਦੇ ਵਿੱਚ ਹੈ, ਇੱਕ, ਠੀਕ ਹੈ, ਟੈਨ ਕਲਰ ਦੇ ਵਿੱਚ ਆ ਜਾਂਦਾ, ਠੀਕ ਹੈ। ਤੁਸੀਂ ਕੁਆਲਿਟੀ ਦੇਖ ਹੀ ਸਕਦੇ ਹੋ।
ਫੁੱਲ ਫਾਰੇ ਹੈ ਜੀ।
ਤੇ ਬਾਕੀ Golden Retriever ਹੈ ਬਾਈ ਜੀ ਲਵੇ, ਠੀਕ ਹੈ ਨਾ। ਨੀਚੇ ਜਰਮਨ ਵੀ ਪਏ ਨੇਗੇ, ਠੀਕ ਹੈ, Golden Retriever ਵੀ ਪਏ ਨੇ। ਬਾਕੀ ਬਾਈ ਨਾਲ ਗੱਲ ਕਰਦੇ ਹਾਂ। ਬਾਈ ਜੀ, ਆਪਣਾ ਗੱਦੀ ਦੇ ਪੱਪੀ ਦਾ ਕੀ ਪ੍ਰਾਈਸ ਹੈ ਜੀ?
ਇਹ ਫੀਮੇਲ ਰਹਿ ਗਈਆਂ ਜੀ, ਫੀਮੇਲ ਪੰਦਰਾਂ ਹਜ਼ਾਰ ਜੀ, ਮੇਲ ਵੀਹ ਹਜ਼ਾਰ ਰੁਪਏ ਜੀ, ਟੌਪ ਕੁਆਲਿਟੀ ਜੀ।
ਫੀਮੇਲ ਪੰਦਰਾਂ ਹਜ਼ਾਰ, ਮੇਲ ਦਾ ਵੀਹ ਹਜ਼ਾਰ ਰੁਪਈਆ। ਤੇ ਠੀਕ ਹੈ ਜੀ। ਤੇ ਬਾਕੀ ਬਾਈ ਜੀ, Golden Retriever ਦਾ ਜੀ?
ਇਹ ਫੀਮੇਲ ਰਹਿ ਗਈਆਂ ਜੀ ਇਹ ਵੀ।
ਠੀਕ ਹੈ ਜੀ। ਕੀ ਪ੍ਰਾਈਸ ਜੀ?
ਇਹ ਇਹ ਪ੍ਰਾਈਸ ਦੇ ਦਾਂਗੇ ਜੀ ਅੱਠ ਹਜ਼ਾਰ ਦੀ ਹੁਣ
ਅੱਠ ਹਜ਼ਾਰ ਰੁਪਏ ਜੀ। ਇੱਕ ਫੀਮੇਲ ਦਾ ਅੱਠ ਹਜ਼ਾਰ ਰੁਪਏ।
ਇੱਕ ਫੀਮੇਲ ਦਾ ਜੀ।
ਠੀਕ ਹੈ। ਤੁਸੀਂ ਬੱਚੇ ਬੇੜਾ ਕਮਾ ਕੇ ਦੇਖਣਾ, ਕੁਆਲਿਟੀ ਫੁੱਲ ਫਰੀ ਬੱਚੇ ਨੇ, ਫੁੱਲ ਡਾਰਕ ਕਲਰ ਦੇ ਵਿੱਚ ਨੇ ਕਿ ਤੁਸੀਂ ਦੇਖ ਹੀ ਸਕਦੇ ਹੋ।
ਟੌਪ ਕੁਆਲਿਟੀ ਹੈ ਜੀ।
ਬਾਕੀ ਬਾਈ ਜੀ, ਬਿੱਲਾ ਬਾਈ ਜੀ, ਆਪਾਂ ਪੁੱਛਾਂ ਮੈਂ ਤੁਹਾਨੂੰ, ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਆਪਣਾ?
ਭਾਜੀ ਆਪਣਾ ਟੀਐਮ ਗੱਦੀ ਹੈ ਜੀ, ਜਰਮਨ ਸ਼ੈਫਰਡ, ਡਾਬਰਮੈਨ ਤੇ ਰੋਟਵੀਲਰ, ਲੈਬਰਾਡੋਰ, ਆਲ ਬਰੀਡ ਹੈ ਜੀ ਆਪਣੀ।
ਠੀਕ ਹੈ, ਵੀ ਆਲ ਬਰੀਡ ਦੇ ਵਿੱਚ ਹੀ ਕੰਮ ਆ, ਆਲ ਬਰੀਡ ਦੇ ਵਿੱਚ ਕੰਮ ਆ।
ਹਾਂਜੀ ਹਾਂਜੀ ਹਾਂਜੀ, ਘਰ ਦੀ ਬਰੀਡਿੰਗ ਹੈ ਜੀ ਆਪਣੀ।
ਫਿਲਹਾਲ ਬਾਈ ਲਵੇ ਸਟਾਕ, ਠੀਕ ਹੈ ਨਾ, ਘਰ ਦੀ ਬਰੀਡਿੰਗ ਆ। ਬਾਕੀ ਬਾਈ ਲਵੇ ਹੈ Golden Retriever ਤੇ ਗੱਦੀ ਦੇ ਵਿੱਚ ਸਟਾਕ ਪਿਆ ਹੈ।
ਹਾਂਜੀ,
ਜਰਮਨ ਦੇ ਭਾਜੀ ਕਿਹੜਾ ਕੋਡ ਦੇ ਵਿੱਚ ਮੇਲ ਹੈ, ਫੀਮੇਲ ਹੈ?
ਇਹ ਮੀਡੀਅਮ ਮੀਡੀਅਮ ਕੋਟ ਹੈ ਜੀ, ਫੀਮੇਲ ਹੈਗੀ।
ਮੇਲ ਹੈ, ਫੀਮੇਲ ਜੀ? ਕੀ ਪ੍ਰਾਈਸ ਜੀ?
ਪ੍ਰਾਈਸ ਜੀ ਦਸ ਹਜ਼ਾਰ।
ਠੀਕ ਹੈ। ਤੇ ਬਾਕੀ ਬਾਈ ਜੀ, ਆਪਣਾ ਆਲ ਇੰਡੀਆ ਡਿਲੀਵਰੀ ਕਰਵਾ ਦਿੰਦੇ ਨਾ?
ਹਾਂਜੀ ਹਾਂਜੀ ਸਰ।
ਠੀਕ ਹੈ। ਤੇ ਬਾਈ ਜੀ, ਆਪਣੀ ਕੰਟੈਕਟ ਨੰਬਰ ਦੱਸ ਦਿਓ, ਆਪਣੀ ਲੋਕੇਸ਼ਨ ਦੱਸ ਦਿਓ।
ਅਠਾਨਵੇਂ ਇੱਕ ਚੁਰੰਜਾ ਜੀ, ਤੀਹ ਪੰਜ ਇਕਹੱਤਰ, ਨਕੋਦਰ ਸਾਈਡ, ਸ਼ੰਕਰ ਪਿੰਡ ਜੀ।
ਠੀਕ ਹੈ ਜੀ, ਠੀਕ ਹੈ। ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦਿੰਦੇ।
ਸਰ ਜੀ ਸਰ,
ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਦਾ ਆਲ ਬਰੀਡ ਦੇ ਵਿੱਚ ਕੰਮ ਹੈ, ਆਲ ਇੰਡੀਆ ਡਿਲੀਵਰੀ ਹੈ। ਤੁਸੀਂ ਪੱਪੀ ਦੀ ਕੁਆਲਿਟੀ ਚੈੱਕ ਹੀ ਕਰ ਸਕਦੇ ਹੋ, ਮੇਲ ਫੀਮੇਲ ਅਵੇਲੇਬਲ ਹੋ ਜਾਂਦੇ ਨੇ ਸਾਰਾ ਕੁਝ ਹੀ ਪੱਪੀ। ਠੀਕ ਹੈ ਭਾਜੀ, ਓਕੇ ਭਾਜੀ, ਬਿੱਲਾ ਭਾਜੀ।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੱਸੀ ਬਾਈ, ਕੀ ਹਾਲ ਚਾਲ ਹੈ?
ਵਧੀਆ ਜੀ ਵਧੀਆ।
ਹੋਰ ਪਹੁੰਚ ਗਏ dog show ਤੇ?
ਹਾਂਜੀ ਹਾਂਜੀ।
ਬਾਈ ਜੀ, ਬਾਈ ਦਾ ਨਾ ਲੋਕੇਸ਼ਨ ਪੈਂਦੀ ਹੈ ਸਮਾਣਾ, ਬਾਈ ਦਾ ਨਾਮ ਹੈ ਜੱਸੀ। ਤੇ ਬਾਕੀ ਬਾਈ ਲਵੇ ਰਹੀਆਂ ਇਸ ਟਾਈਮ ਕੁਆਲਿਟੀ ਦੇ ਵਿੱਚ ਪੱਪੀ ਆਪਾਂ ਗੱਲ ਕਰੀਏ, ਜਰਮਨ ਦਾ ਬੱਚਾ ਵੀਰੇ, ਫੀਮੇਲ ਘੁਮਾ ਕੇ ਦਿਖਾ ਦਿਓ ਵੀਰੇ, ਤੁਸੀਂ ਕੁਆਲਿਟੀ ਦੇਖ ਹੀ ਸਕਦੇ ਹੋ।
ਸ਼ੈਫਰਡ ਲੌਂਗ ਕੋਟ ਫੀਮੇਲ ਹੈ ਜੀ। ਪੂਰੀ।
ਤੇ ਲਾਇਬ੍ਰੇਰੀ ਦਾ ਬੱਚਾ ਹੈ, ਠੀਕ ਹੈ। ਤੇ ਭਾਜੀ ਇਹਦੇ ਵਿੱਚ ਪੁੱਛਾਂ ਮੈਂ ਮੇਲ ਫੀਮੇਲ ਦਾ ਕੀ ਪ੍ਰਾਈਸ ਹੈ ਭਾਜੀ?
ਮੇਲ ਪੱਚੀ ਹਜ਼ਾਰ ਦਾ ਜੀ, ਫੀਮੇਲ ਵੀਹ ਹਜ਼ਾਰ ਦੀ।
ਠੀਕ ਹੈ ਜੀ, ਫੀਮੇਲ ਵੀਹ ਹਜ਼ਾਰ ਦੀ।
ਹਾਂ ਜੀ।
ਤੇ ਕਿਹੜੇ ਕੋਟ ਦੇ ਵਿੱਚ ਬੱਚਾ ਭਾਜੀ ਇਹ?
ਇਹ ਲੌਂਗ ਕੋਟ ਹੈ ਜੀ ਪ੍ਰੋਪਰ।
ਲੌਂਗ ਕੋਟ ਦੇ ਵਿੱਚ।
ਹਾਂ ਜੀ।
ਤੇ ਭਾਜੀ ਲੈਬਰੇ ਦੇ ਵਿੱਚ ਗੱਲ ਕਰੀਏ, ਲੈਬਰੇ ਦਾ ਮੇਲ ਦਾ ਫੀਮੇਲ ਦਾ?
ਲੈ ਮੇਲ ਦਸ ਹਜ਼ਾਰ ਦਾ ਜੀ, ਫੀਮੇਲ ਛੇ ਹਜ਼ਾਰ ਦੀ।
ਠੀਕ ਹੈ ਜੀ, ਫੀਮੇਲ ਛੇ ਹਜ਼ਾਰ ਦੀ।
ਹਾਂਜੀ।
ਤੇ ਨੀਚੇ ਭਾਜੀ ਰਿਟਰੀਵਰ ਦੇ ਬੱਚੇ ਪਏ ਨੇ?
ਹਾਂਜੀ, ਰਿਟਰੀਵਰ ਮੇਲ ਦਸ ਹਜ਼ਾਰ ਦਾ ਜੀ, ਫੀਮੇਲ ਛੇ ਦੀ।
ਰਿਟਰੀਵਰ ਦੇ, ਠੀਕ ਹੈ ਜੀ, ਫੀਮੇਲ ਛੇ।
ਹਾਂਜੀ
ਤੇ ਭਾਜੀ ਇੱਧਰ ਵੀ ਇਹੀ ਸੇਮ ਹੀ ਨੇ ਬੱਚੇ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਬਾਈ ਜੀ ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਆਪਣਾ ਸਾਰੀ ਨੇ ਜੀ, ਰੋਟ ਲੈਬ।
ਆਲ ਬਰੀਡ ਦੇ ਵਿੱਚ ਹੀ ਕੰਮ ਹੈ, ਠੀਕ ਹੈ।
ਹਾਂਜੀ ਹਾਂਜੀ।
ਬੱਚਾ ਹਰ ਕੋਈ ਜੇ ਕੋਈ ਬੰਦਾ ਆਪਣਾ ਸਬਸਕ੍ਰਾਈਬਰ ਮੰਗੇ, YouTube ਤੋਂ ਆਏ ਹੋਏ ਕੋਈ ਕਸਟਮਰ, ਤਾਂ ਤੁਸੀਂ ਬੱਚਾ ਅਵੇਲੇਬਲ ਕਰਵਾ ਦਿੰਦੇ ਹੋ?
ਹਾਂ ਹਾਂ, ਦੇ ਦਾਂਗੇ ਜੀ। ਹਾਂ।
ਠੀਕ ਹੈ ਨਾ। ਤੇ ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦਿੰਦੇ ਵੀਰੇ?
ਹਾਂਜੀ ਹਾਂਜੀ।
ਤੇ ਬਾਈ ਜੀ ਆਪਣੇ ਕੰਟੈਕਟ ਨੰਬਰ ਬੋਲ ਦਿਓ, ਆਪਣੀ ਲੋਕੇਸ਼ਨ ਬੋਲ ਦਿਓ।
ਆਪਣਾ ਅਠਾਨਵੇਂ ਸੱਤ ਸੌ ਬਾਹਠ ਤੀਹ ਜ਼ੀਰੋ ਬਵੰਜਾ ਜੀ।
ਠੀਕ ਹੈ। ਤੇ ਨੀਚੇ ਵੀਡੀਓ ਦੇ ਵਿੱਚ ਨਾ ਬਾਈ ਦਾ ਨੰਬਰ ਚੱਲਦਾ ਰਹੂਗਾ।
ਹਾਂਜੀ
ਬਾਈ ਦਾ ਆਲ ਬਰੀਡ ਦੇ ਵਿੱਚ ਕੰਮ ਹੈ, ਆਲ ਇੰਡੀਆ ਡਿਲੀਵਰੀ ਹੈ। ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਦੀ ਲੋਕੇਸ਼ਨ ਸਮਾਣਾ ਪੈ ਜਾਂਦੀ ਹੈ।
ਹਾਂਜੀ।
ਠੀਕ ਹੈ ਵੀਰੇ, ਓਕੇ ਵੀਰੇ ਜੱਸੀ, ਓਕੇ ਵੀਰੇ।
ਠੀਕ ਹੈ ਜੀ, ਧੰਨਵਾਦ। ਠੀਕ ਹੈ।
ਸਤਿ ਸ਼੍ਰੀ ਅਕਾਲ ਜੱਸ ਭਾਜੀ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਹੋਰ ਆਈ ਗਏ dog show ਤੇ?
ਹਾਂਜੀ ਹਾਂਜੀ।
ਤੇ ਬਾਈ ਜੀ ਦੇ ਨਾਲ ਇੱਕ ਗਿਲਵਾ ਸੀਗਾ ਬਾਈ ਦੇ ਨਾਲ ਮੈਨੂੰ, ਮੈਂ ਬਾਈ ਦੀ ਵੀਡੀਓ ਪਾਈ ਹੋਈ ਸੀ ਪਿਛਲੇ ਨਾ ਜੋ dog show ਦੀ ਚੰਡੀਗੜ੍ਹ ਦੀ। ਬਾਈ ਕਹਿੰਦਾ ਬਾਈ ਜੀ ਮੈਨੂੰ ਵੀਡੀਓ ਲੱਭੀ ਨਹੀਂ ਗੀ, ਤੇ ਕਹਿੰਦਾ ਇਸੇ ਕਰਕੇ ਮੈਂ ਗੁੱਸੇ ਦੇ ਵਿੱਚ ਬਾਈ ਨੇ ਚੈਨਲ ਵੀ ਨਹੀਂ ਸਬਸਕ੍ਰਾਈਬ ਕੀਤਾ ਹੋਇਆ ਸੀਗਾ।
ਹੂੰ
ਬਾਈ ਜੀ ਅੱਜ ਬਾਈ ਜੀ ਚੈਨਲ ਵੀ ਸਬਸਕ੍ਰਾਈਬ ਕਰਾਇਆ, ਬਾਈ ਨੂੰ ਵੀਡੀਓ ਵੀ ਦਿਖਾਈ ਬਾਈ ਦੀ, ਠੀਕ ਹੈ।
ਹੂੰ
ਚਲੋ ਗਿਲਾ ਸ਼ਿਕਵਾ ਹੋ ਜਾਂਦਾ। ਤੇ ਬਾਕੀ ਲੈ ਕੇ ਆਇਆ ਸੀ ਬਾਈ ਜੀ ਨਾ ਕੁਆਲਿਟੀ ਦੇ ਵਿੱਚ ਮੈਂ ਗੱਲ ਕਰਾਂ ਬਾਈ ਜੀ, ਪੂਰੀ ਸ਼ੋਅ ਦਾ ਇੱਕ ਖਿੱਚ ਕੇਂਦਰ ਬਣੇ ਹੋਏ ਨੇਗੇ ਲੈਬਰੇ ਦੇ ਪੱਪੀ, ਠੀਕ ਹੈ, ਗੋਲਡਨ ਦੇ ਵਿੱਚ, ਬਲੈਕ ਦੇ ਵਿੱਚ, ਠੀਕ ਹੈ।
ਹੂੰ।
ਤੁਸੀਂ ਕੁਆਲਿਟੀ ਦੇਖ ਹੀ ਸਕਦੇ ਹੋ। ਭਾਜੀ ਘੁਮਾ ਕੇ ਦਿਖਾਈਏ ਬੱਚੇ। ਬੱਚੇ ਬਾਈ ਜੀ ਘੁੰਮਣੇ ਬਹੁਤ ਔਖੇ ਹੋ ਰਹੇ ਨੇਗੇ, ਠੀਕ ਹੈ ਨਾ। ਇੰਨਾ ਨਾ ਬੋਡੀ weight ਹੈ ਬੱਚਿਆਂ ਦਾ, ਤੁਹਾਨੂੰ ਕੀ ਗੱਲ ਕਰਾਂ, ਠੀਕ ਹੈ। ਭਾਜੀ ਮੈਨੂੰ ਇਹ ਦੱਸੋਗੇ ਕਿਹੜੀ ਲਾਈਨ ਦੇ ਬੱਚੇ ਨੇਗੇ?
ਇਹ ਟਰਬੋ ਦੇ ਬੱਚੇ ਆ ਜੀ।
ਟਰਬੋ ਦੇ ਬੱਚੇ ਭਾਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਸਾਹਿਲ ਜਾਟ ਕੋਲ ਹੈ ਟਰਬੋ, ਉਹਦੇ ਬੱਚੇ ਆ।
ਤੇ ਆਪਣੇ ਲਵੇ ਸਟਾਰਟ ਸਰਵਿਸ ਹੈ ਉਹਦੀ?
ਨਹੀਂ, ਆਪਣੇ ਕੋਲ ਤਾਂ ਬੱਚੇ ਉਨ- ਉਹਨਾਂ ਤੋਂ ਮੀਟਿੰਗ ਕਰਾਈ ਸੀਗੀ ਆਪਾਂ ਨੇ।
ਮੀਟਿੰਗ ਕਰਵਾਈ ਸੀ, ਠੀਕ ਹੈ।
ਹਾਂਜੀ, ਮਦਰ ਆਪਣੇ ਕੋਲ ਹੈ।
ਮਦਰ ਆਪਣੇ ਲਵੇ, ਠੀਕ ਹੈ।
ਹਾਂਜੀ, ਮਦਰ ਹੈਗੀ ਹੈ ਬੂਜੋ ਦੀ ਗ੍ਰੈਂਡ ਡਾਟਰ ਹੈ।
ਮਦਰ ਦੀ ਕਿਹੜੀ ਲਾਈਨ ਦੇ ਬੱਚੇ? ਬੁਜੋ ਦੀ ਗ੍ਰੈਂਡ, ਠੀਕ ਹੈ ਨਾ। ਉਵੇਂ ਹੀ ਕੁਆਲਿਟੀ ਦੇ ਵਿੱਚ ਬੱਚੇ ਦਿਖ ਰਹੇ ਨੇਗੇ, ਤੁਸੀਂ ਕੁਆਲਿਟੀ ਦੇਖ ਹੀ ਸਕਦੇ ਹੋ। ਭਾਜੀ ਮੇਲ ਤੇ ਫੀਮੇਲ ਦਾ ਕੀ ਪ੍ਰਾਈਸ ਹੈ ਜੀ?
ਮੇਲ ਹੈਗਾ ਵੀਰ ਜੀ ਯਾਨੀ ਕਿ ਤੀਹ ਹਜ਼ਾਰ ਰੁਪਏ ਦਾ।
ਤੀਹ ਹਜ਼ਾਰ ਰੁਪਏ ਵਿਦ ਕੇਸੀ, ਠੀਕ ਹੈ ਜੀ,
ਹਾਂਜੀ, ਵਿਦ ਕੇਸੀਆਈ ਤੀਹ ਦਾ, ਤੇ ਫੀਮੇਲ ਹੈਗੀ ਹੈ ਵੀਹ ਹਜ਼ਾਰ ਦੀ ਵਿਦ ਕੇਸੀਆਈ।
ਵੀਹ ਹਜ਼ਾਰ ਦੀ ਵਿਦ ਕੇਸੀ,
ਹਾਂਜੀ, ਵਿਦਆਊਟ ਕੇਸੀਆਈ ਉਹੀ ਪੰਜ ਪੰਜ ਲੈਸ ਹੈ।
ਠੀਕ ਹੈ। ਵਿਦਆਊਟ ਕੇਸੀ ਦਾ ਪੰਜ ਹਜ਼ਾਰ ਰੁਪਏ ਲੈਸ ਹੋ ਜੂਗਾ।
ਹਾਂਜੀ ਹਾਂਜੀ, ਬਾਕੀ ਹੂੰ
ਸਮਝ ਲਓ ਜੇ ਇੱਕ ਚੀਜ਼ ਪੱਚੀ ਦੀ ਹੈ ਤਾਂ ਵੀਹ ਦੀ ਰਹਿ ਜੂ, ਜੇ ਤੀਹ ਦੀ ਹੈ ਤਾਂ ਪੱਚੀ ਦੀ ਰਹਿ ਜੂਗੀ। ਤੇ ਆਪਣੀ ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦਿੰਦੇ ਭਾਜੀ, ਠੀਕ ਹੈ ਨਾ।
ਹਾਂਜੀ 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 ਹਾਂਜੀ।
ਤੇ ਬਾਕੀ ਭਾਜੀ ਆਪਣੇ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਮੇਰਾ ਜਰਮਨ ਸ਼ੈਫਰਡ 'ਚ ਕੰਮ ਹੈ ਵੀਰ ਜੀ, ਤੇ ਹਸਕੀ 'ਚ ਵੀ ਹੈ, ਤੇ ਪੱਗ 'ਚ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਲੈਬ ਦੇ ਵਿੱਚ ਵੀ ਨੇ, ਠੀਕ ਹੈ ਨਾ। ਤੁਸੀਂ ਬੱਚੇ ਬਾਈ ਲਵੇ ਸਟਾਕ ਪੂਰਾ ਅਵੇਲੇਬਲ ਪਿਆ ਹੈ, ਫੁੱਲ ਰੈਡੀ ਬੱਚੇ ਨੇਗੇ। ਵੀ ਕਹਿ ਦਈਏ ਆਪਾਂ ਵੀ ਇੱਕ ਨਵਾਂ ਘਰ ਲੱਭ ਰਹੇ ਨੇ ਬੱਚੇ, ਠੀਕ ਹੈ। ਇਹੋ ਜਿਹੀ ਕੁਆਲਿਟੀ ਦੇ ਬੱਚੇ ਤੁਹਾਨੂੰ ਨਹੀਂ dog show ਦੇ ਵਿੱਚ ਦੇਖਣੇ, ਬਹੁਤ ਚੰਗੀ ਕੁਆਲਿਟੀ ਦੇ ਵਿੱਚ, ਠੀਕ ਹੈ। ਬਾਈ ਜੀ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਨੱਬੇ ਚਾਰ ਸੌ ਗਿਆਰਾਂ ਗਿਆਰਾਂ ਪੰਜ ਸੌ ਨੜਿਨਵੇਂ।
ਠੀਕ ਹੈ, ਲੋਕੇਸ਼ਨ ਕੀ ਪੈ ਜਾਂਦੀ ਹੈ ਜੀ?
ਲੋਕੇਸ਼ਨ ਪਟਿਆਲਾ ਹੀ ਹੈ ਜੀ ਆਪਣੀ।
ਠੀਕ ਹੈ, ਤੇ ਆਲ ਓਵਰ ਇੰਡੀਆ ਡਿਲੀਵਰੀ ਕਰਵਾਈ ਦਿੰਦੇ, ਠੀਕ ਹੈ ਨਾ?
ਹਾਂਜੀ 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 ਹਾਂਜੀ
ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ, ਜੱਸ ਬਾਈ ਦਾ। ਬਾਈ ਦੀ ਲੋਕੇਸ਼ਨ ਪਟਿਆਲਾ ਪੈ ਜਾਂਦੀ ਹੈ, ਆਲ ਓਵਰ ਇੰਡੀਆ ਡਿਲੀਵਰੀ ਹੈ। ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਦਾ ਚਾਰ ਪੰਜ ਬਰੀਡਾਂ ਦੇ ਵਿੱਚ ਕੰਮ ਹੈ। ਓਕੇ ਬਾਈ ਜੀ,
thank you ਜੀ।
ਸਤਿ ਸ਼੍ਰੀ ਅਕਾਲ ਗੁਰਪਿਆਰ ਵੀਰ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੀਰੇ, ਵਧੀਆ ਭਾਜੀ, ਵਧੀਆ, ਤੁਸੀਂ ਦੱਸੋ?
ਹੋਰ ਆਈ ਗਏ dog show ਤੇ?
ਹਾਂਜੀ ਹਾਂਜੀ ਭਾਜੀ।
ਦੇਖੋ ਬਾਈ ਜੀ, ਬਾਈ ਲੈ ਕੇ ਆਇਆ ਹੈ ਬਾਈ ਦੀ ਸਪੈਸ਼ਲ ਨਾ ਪਮੇਰੀਅਨ ਦੇ ਵਿੱਚ ਤੇ ਕਲਚਰ ਦੇ ਵਿੱਚ ਸਟੱਡ ਸਰਵਿਸ ਹੈ, ਤੇ ਇਹਦੇ ਵਿੱਚ ਹੀ ਬਾਈ ਲਵੇ ਸਟਾਕ ਅਵੇਲੇਬਲ ਹੁੰਦਾ ਆ। ਤੇ ਗੱਲ ਕਰਦੇ ਆਪਾਂ ਬਾਈ ਜੀ, ਇਸ ਟਾਈਮ ਮੈਂ ਤੁਹਾਨੂੰ ਦਿਖਾਈ ਦਵਾਂ, ਫਿਲਹਾਲ ਬਾਈ ਲਵੇ ਕੇਜ ਹੈ। ਕੇਜ ਦੇ ਵਿੱਚ ਨਾ ਪੰਦਰਾਂ ਦੇ ਬੱਚੇ ਨੀਅਰ ਅਬਾਊਟ ਸੀਗੇ ਬਾਈ ਨੇ, ਬਾਕੀ ਬੱਚੇ ਸੇਲ ਹੋ ਚੁੱਕੇ ਨੇਗੇ, ਤੇ ਜਰਮਨ ਦੇ ਵੀ ਦੋ ਤਿੰਨ ਬੱਚੇ ਸੀਗੇ ਤਾਂ ਸੇਲ ਹੋ ਚੁੱਕੇ ਨੇਗੇ। ਤੇ ਗੱਲ ਕਰਦੇ ਆਪਾਂ ਪਮੇਰੀਅਨ ਦੇ। ਭਾਜੀ, ਪਮੇਰੀਅਨ ਦਾ ਮੇਲ ਦਾ ਫੀਮੇਲ ਦਾ ਕੀ ਪ੍ਰਾਈਸ ਹੈ ਜੀ?
ਭਾਜੀ ਮੇਲ ਰੱਖਿਆ ਆਪਣੇ ਪੰਤਾਲੀ ਸੌ ਰੁਪਏ ਜੀ, ਫੀਮੇਲ ਪੈਂਤੀ ਸੌ ਰੁਪਏ ਜੀ।
ਠੀਕ ਹੈ, ਫੀਮੇਲ ਪੈਂਤੀ ਸੌ।
ਪੈਂਤੀ ਸੌ ਭਾਜੀ, ਪੈਂਤੀ। ਹਾਂਜੀ ਹਾਂਜੀ।
ਘੁਮਾ ਕੇ ਦਿਖਾ ਦਿਓ ਵੀਰੇ ਬੱਚੇ, ਫੁੱਲ ਫਰੀ ਸਨੋ ਵਾਈਟ ਬੱਚੇ ਨੇਗੇ, ਠੀਕ ਹੈ ਨਾ?
ਫੁੱਲ ਫਾਰਾ ਭਾਜੀ ਬੱਚਿਆਂ ਦੇ, ਫੁੱਲ ਸਨੋ ਵਾਈਟ ਨੇ ਬੱਚੇ।
ਬਾਈ ਨੇ ਤਾਂ ਇੱਕ ਆਫਰ ਹੀ ਲਾਤੀ, ਪੰਤਾਲੀ ਸੌ ਦਾ ਮੇਲ, ਪੈਂਤੀ ਸੌ ਦੀ ਫੀਮੇਲ। ਤੇ ਬਾਕੀ ਬਾਈ ਜੀ ਮੈਂ ਇੱਕ ਹੋਰ ਪੁੱਛਾਂ, ਜੇ ਆਪਣੀ ਕੋਈ YouTube ਤੋਂ ਵੀਡੀਓ ਦੇਖ ਕੇ ਆਂਦਾ ਬੰਦਾ ਤਾਂ ਉਹਦਾ ਕੋਈ ਮਾਨਤਾਨ
ਹਾਂਜੀ ਹਾਂਜੀ ਭਾਜੀ। ਹਾਂਜੀ ਭਾਜੀ, ਪੂਰਾ ਮਾਨਤਾਨ ਕਰਾਂਗੇ ਆਪਾਂ, ਕੋਈ ਦਿੱਕਤ ਨਹੀਂ।
ਮਾਨਤਾਨ ਕਰ ਦੋਗੇ? ਠੀਕ ਹੈ ਨਾ?
ਹਾਂਜੀ, ਫੁੱਲ ਕਰਾਂਗੇ, ਕੋਈ ਦਿੱਕਤ
ਆਪਣੀ ਵੀਡੀਓ ਜੇ ਕੋਈ ਬਾਈ ਜੀ ਦੇਖ ਕੇ ਆਂਦਾ ਆ ਤਾਂ ਬਾਈ ਆਪਣਾ ਕਹਿੰਦਾ ਵੀ ਮਾਨਤਾਨ ਕਰ ਦਾਂਗੇ। ਤੇ ਬਾਈ ਜੀ ਆਪਣੀ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਨਹੀਂ। ਭਾਜੀ ਆਪਣਾ ਪਮੇਰੀਅਨ ਦੇ ਆ ਜ਼ਿਆਦਾਤਰ ਤਾਂ।
ਜ਼ਿਆਦਾ ਪਮੇਰੀਅਨ ਕਲਚਰ ਦੀ ਹੈ, ਠੀਕ ਹੈ।
ਹਾਂਜੀ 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 ਬੱਚੇ ਆਲ ਬਰੀਡ ਹੁੰਦੇ ਆਪਣੇ ਲਵੇ।
ਸ਼ਾਰਟ ਬੱਚੇ ਆਲ ਬਰੀਡ ਦੇ ਹੁੰਦੇ ਨੇਗੇ, ਠੀਕ ਹੈ ਨਾ?
ਹਾਂਜੀ ਹਾਂਜੀ। ਇਹ ਆਪਣਾ ਹੋ ਆਪਣਾ ਹੋਮ ਬਰੀਡ ਹੈ।
ਹੋਮ ਬਰੀਡਿੰਗ, ਠੀਕ ਹੈ, ਠੀਕ ਹੈ।
ਹਾਂ, ਸਟੱਡ ਸਰਵਿਸ ਹੋਮ ਬਰੀਡ। ਹਾਂ, ਪਮੇਰੀਅਨ ਦੀ।
ਤੇ ਬਾਕੀ ਬਾਈ ਜੀ ਆਪਣਾ ਕੰਟੈਕਟ ਨੰਬਰ ਦੱਸ ਦਿਓ, ਆਪਣੀ ਲੋਕੇਸ਼ਨ ਦੱਸ ਦਿਓ।
ਹਾਂਜੀ ਹਾਂਜੀ। ਕੰਟੈਕਟ ਨੰਬਰ ਹੈਗਾ ਭਾਈ ਉਨਾਨਵੇਂ ਸੱਤ ਸੌ ਛੱਤੀ ਜੀ ਅੱਠ ਹਜ਼ਾਰ ਨੌ ਜੀ, ਉਨਾਨਵੇਂ ਸੱਤ ਸੌ ਛੱਤੀ ਅੱਠ ਹਜ਼ਾਰ ਨੌ ਜੀ।
ਠੀਕ ਹੈ, ਠੀਕ ਹੈ। ਤੇ ਆਲ ਓਵਰ ਇੰਡੀਆ ਡਿਲੀਵਰੀ ਹੈ, ਠੀਕ ਹੈ, ਤੇ
ਹਾਂਜੀ, ਲੋਕੇਸ਼ਨ ਹੈਗੀ ਆਪਣੀ, ਹਾਂਜੀ, ਆਲ ਓਵਰ ਜੀ ਹੈ। ਲੋਕੇਸ਼ਨ ਆਪਣੀ ਸੰਗਰੂਰ, ਚੀਮਾ ਮੰਡੀ, ਤੋਲਾਵਾਲ ਜੀ।
ਠੀਕ ਹੈ। ਤੇ ਬਾਈ ਨੇ ਤਾਂ ਆਪਣਾ ਨੰਬਰ ਸ਼ੇਅਰ ਹੀ ਕਰ ਦਿੱਤਾ ਹੈ ਬਾਈ ਜੀ, ਠੀਕ ਹੈ ਨਾ?
ਹਾਂਜੀ ਹਾਂਜੀ।
ਨੀਚੇ ਵੀਡੀਓ ਦੇ ਵਿੱਚ ਲੋਕੇਸ਼ਨ, ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਦੀ ਲੋਕੇਸ਼ਨ ਪੈ ਜਾਂਦੀ ਹੈ ਜ਼ਿਲ੍ਹਾ ਸੰਗਰੂਰ, ਠੀਕ ਹੈ ਨਾ? ਤੇ ਮੰਡੀ ਚੀਮਾ ਮੰਡੀ, ਠੀਕ ਹੈ ਨਾ?
ਚੀਮਾ ਮੰਡੀ, ਚੀਮਾ ਮੰਡੀ।
ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਬਾਈ ਗੁਰਪ੍ਰੀਤ ਫਿਰ
ਓਕੇ ਭਾਜੀ, thank you ਭਾਜੀ।
ਸਤਿ ਸ਼੍ਰੀ ਅਕਾਲ ਸਣੀ ਭਾਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਭਾਜੀ, ਬਿਲਕੁਲ ਠੀਕ ਠਾਕ, ਤੁਸੀਂ ਦੱਸੋ ਆਪਣਾ।
ਵਧੀਆ, ਫਸਟ ਕਲਾਸ ਜੀ, ਬਾਬੇ ਦੀ ਕਿਰਪਾ। ਬਾਈ ਆਇਆ ਹੈ ਆਪਣਾ ਸਣੀ ਜੀ, ਠੀਕ ਹੈ ਨਾ? ਕ੍ਰਿਸਟਲ dog ਕੈਨਲ ਵਾਲੇ ਬਾਈ ਹੈ, ਠੀਕ ਹੈ ਨਾ? ਸਣੀ ਨਾਮ ਦਾ ਬਾਈ ਜੀ ਬਹੁਤ ਘੱਟ ਜਾਣਦੇ ਨੇਗੇ, ਮੈਂ ਹੀ ਥੋੜਾ ਜਿਹਾ ਮੈਂ ਕਿਹਾ ਬਾਈ ਨੂੰ ਪਪੂਲਰ ਕਰ ਦਈਏ। ਬਾਈ ਜੀ ਕ੍ਰਿਸਟਲ ਕੈਨਲ ਵਾਲੇ ਬਾਈ ਦਾ ਨਾਮ ਹੈ ਸਣੀ, ਠੀਕ ਹੈ?
ਬਿਲਕੁਲ, ਮੈਨੂੰ ਸਨੀ ਨਾਮ ਤੋਂ ਤਾਂ ਕੋਈ ਵੀ ਨਹੀਂ ਜਾਣਦਾ, ਸਾਰੇ ਕ੍ਰਿਸਟਲ dog ਵਾਲੇ ਤੁਹਾਨੂੰ ਜਾਣਦੇ ਆ।
ਤੇ ਗੱਲ ਹਾਂ, ਤੇ ਬਾਈ ਦੇ ਦੇਖੋ ਤੁਸੀਂ ਪਹਿਲਾਂ ਵੀ ਆਪਾਂ ਜਲੰਧਰ ਦੇ ਵਿੱਚ ਸ਼ੂਟ ਕੀਤਾ ਸੀ ਬਾਈ ਦਾ, ਤੁਸੀਂ ਕੁਆਲਿਟੀ ਦੇ ਵਿੱਚ ਬੱਚੇ ਕਮਾ ਮੈਂ ਕਮਾ ਵੀ ਰੈੱਡ ਵਾਈਟ ਰੈੱਡ ਵਾਈਟ ਦੇ ਵਿੱਚ ਤੇ ਬਲੈਕ ਵਾਈਟ ਦੇ ਵਿੱਚ ਫੁੱਲ ਸੁਪਰ ਬੁੱਲੀ ਕੋਟ ਦੇ ਬੱਚੇ ਨੇਗੇ, ਠੀਕ ਹੈ ਨਾ? ਮੇਲ ਫੀਮੇਲ, ਠੀਕ ਹੈ ਨਾ? ਬਲੂ ਆਈਜ਼, ਠੀਕ ਹੈ, ਅੰਬਰ ਆਈਜ਼ ਦੇ ਵਿੱਚ ਬੱਚੇ ਨੇਗੇ। ਤੇ ਮੈਂ ਤੁਹਾਨੂੰ ਇੱਕ ਡਿਫਰੈਂਟ ਹੋਰ ਵੀ ਤੁਹਾਨੂੰ ਮੈਂ ਗੱਲ ਕਰਾਂ, ਸਣੀ ਬਾਈ ਨਾਲ ਆਪਾਂ ਗੱਲ ਕਰਦੀ ਕਰਦੇ ਆ। ਤੇ ਆਹ ਬੱਚਾ ਆ ਬਾਈ ਜੀ, ਇਹ ਬਲੂ ਆਈਜ਼ ਦੇ ਵਿੱਚ ਹੈ ਬੱਚਾ, ਠੀਕ ਹੈ? ਤੇ ਕਸਟਮਰ ਦੀ ਰਿਕੁਆਇਰਮੈਂਟ ਆਉਂਦੀ ਰਹਿੰਦੀ ਹੈ ਤਾਂ ਉਹੀ ਜਿਹੇ ਬੱਚੇ ਆਈਜ਼, ਇਹ ਅੰਬਰ ਆਈਜ਼ ਦੇ ਵਿੱਚ ਬੱਚਾ ਹੈ। ਤਾਂ ਗੱਲ ਕਰੀਏ ਬ੍ਰਦਰ ਆਪਾਂ ਸਣੀ ਬਾਈ ਨਾਲ। ਸਣੀ ਬਾਈ ਜੀ, ਮੇਲ ਫੀਮੇਲ ਦਾ ਕੀ ਪ੍ਰਾਈਸ ਬਾਈ ਜੀ?
ਭਾਜੀ ਅੱਜ ਦੇ ਰੇਟ 'ਚ ਤੀਹ ਹਜ਼ਾਰ ਰੁਪਏ, ਚਾਹੇ ਮੇਲ ਲੈ ਲਓ ਚਾਹੇ ਫੀਮੇਲ ਲੈ ਲਓ, ਵੁਲੀਕੋਟ ਤੀਹ ਹਜ਼ਾਰ ਹੀ ਆਪਣੇ ਕੋਲ।
ਤੀਹ ਹਜ਼ਾਰ ਰੁਪਏ, ਠੀਕ ਹੈ ਨਾ?
ਬਿਲਕੁਲ
ਤੇ ਕੇਸੀਆਈ ਨਾਨ ਕੇਸੀਆਈ?
ਭਾਜੀ, ਜੇ ਕੇਸੀ ਲੈਣਾ ਚਾਰ ਹਜ਼ਾਰ ਰੁਪਏ ਐਕਸਟਰਾ ਪੇਪਰ ਅਪਲਾਈ ਕੀਤੀ, ਜਦੋਂ ਪੇਪਰ ਦਊਂਗਾ ਉਹਦੇ ਚਾਰ ਹਜ਼ਾਰ ਰੁਪਏ ਐਕਸਟਰਾ ਪੇਮੈਂਟ ਉਦੋਂ ਲਊਂਗਾ।
ਠੀਕ ਹੈ, ਵੀ ਪਹਿਲਾਂ ਕੋਈ ਨਹੀਂ ਕਿ ਵੀ ਜਦੋਂ, ਠੀਕ ਹੈ,
ਬਿਲਕੁਲ, ਪਹਿਲਾਂ ਪੇਪਰ ਦੀ ਤੁਹਾਡੇ ਕੋਲ ਐਡਵਾਂਸ ਪੇਮੈਂਟ ਕੋਈ ਨਹੀਂ ਆ, ਪੇਪਰ ਅਪਲਾਈ ਕੀਤੇ ਹੋਏ, ਜਿਹਨੂੰ ਚਾਹੀਦੀ ਰਿਕੁਆਇਰਮੈਂਟ ਆ ਬੱਚੇ ਦੇ ਮੈਂ ਦੇ ਦੇਣਾ ਪੇ ਕਰਕੇ।
ਠੀਕ
ਜਿਹੜੀ ਪੇਪਰ ਦੀ ਆ ਚਾਰ ਹਜ਼ਾਰ, ਜਦੋਂ ਤੁਹਾਨੂੰ ਪੇਪਰ ਦੇਤੇ ਉਦੋਂ ਤੁਹਾਡੇ ਕੋਲ ਪੇਪਰ ਦੀ ਪੇਮੈਂਟ ਲਊਂਗਾ।
ਠੀਕ ਹੈ। ਤੇ ਆਪਾਂ ਹੁਣ ਗੱਲ ਆਪਾਂ ਬਾਈ ਜੀ ਬੱਚੇ ਘੁਮਾ ਕੇ ਦਿਖਾ ਦੀ।
ਬਿਲਕੁਲ ਭਾਜੀ।
ਤੁਸੀਂ ਸਟਾਕ ਦੇਖ ਹੀ ਸਕਦੇ ਹੋ, ਬਾਈ ਲਵੇ ਹਰ ਟਾਈਮ ਅਵੇਲੇਬਲ ਹੁੰਦਾ ਹਸਕੀ ਦਾ। ਬਾਈ ਦੀ ਸਪੈਸ਼ਲ ਬਰੀਡਿੰਗ ਆ। ਬਾਈ ਜੀ, ਆਪਣੀ ਲੋਕੇਸ਼ਨ ਦੱਸ ਦਿਓ ਤੇ ਇੱਕ ਹੋਰ ਆਪਾਂ ਪੁੱਛਣਾ।
ਭਾਈ, ਆਪਣੀ ਲੋਕੇਸ਼ਨ ਹੈਗੀ ਹੁਸ਼ਿਆਰਪੁਰ, ਪੰਜਾਬ। ਆਪਣਾ YouTube channel ਦਾ ਨਾਮ ਹੈ ਕ੍ਰਿਸਟਲ dog ਕੈਨਲ ਹੁਸ਼ਿਆਰਪੁਰ। ਉੱਤੇ ਫੀਡਬੈਕ ਰੋਜ਼ ਅਪਡੇਟ ਹੁੰਦੇ। ਕਸਟਮਰ ਮੈਨੂੰ ਕਾਲ ਕਰਨ ਤੋਂ ਪਹਿਲਾਂ ਪਹਿਲਾਂ ਮੇਰੇ ਫੀਡਬੈਕ ਪ੍ਰੋਪਰ ਚੈੱਕ ਕਰ ਲੈਣ YouTube ਤੇ।
ਠੀਕ ਹੈ, ਤੇ ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ ਤੇ ਬਾਈ ਦੀ ਆਪਾਂ ਆਪਣਾ ਫੇਸਬੁੱਕ ਪੇਜ ਜਾਂ YouTube channel ਦੀ ਜਿਹੜਾ ਵੀ ਦੱਸਿਆ ਬਾਈ, ਉਹਨਾਂ ਨੂੰ ਸਬਸਕ੍ਰਾਈਬ ਕਰ ਲਓ, ਠੀਕ ਹੈ ਨਾ?
ਬਿਲਕੁਲ।
ਤੇ ਚੈਨਲ ਨੂੰ, ਠੀਕ ਹੈ ਨਾ, ਗਰੋਥ ਦਿਓ, ਵਧੀਆ ਪਿਆਰ ਦਿਓ ਜਿਵੇਂ ਸਾਨੂੰ ਪਿਆਰ ਦੇ ਰਹੇ ਹੋ। ਓਕੇ ਸਣੀ ਬਾਈ, ਠੀਕ ਹੈ ਨਾ?
ਬਿਲਕੁਲ, thank you ਭਾਜੀ।
ਤੇ ਇੱਕ ਵਾਰ ਕੰਟੈਕਟ ਨੰਬਰ ਆਪਣਾ ਰਿਪੀਟ ਕਰ।
ਓਕੇ ਭਾਈ, ਮੇਰਾ ਕੰਟੈਕਟ ਨੰਬਰ ਹੈਗਾ nine seven eight zero one two eight six zero three। Hoshiarpur, Punjab ਤੋਂ ਆਪਣੀ ਆਲ ਓਵਰ ਇੰਡੀਆ ਡਿਲੀਵਰੀ ਆ।
ਠੀਕ ਹੈ, ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਦਾ ਆਲ ਓਵਰ ਇੰਡੀਆ ਡਿਲੀਵਰੀ ਹੈ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਸਣੀ ਭਾਜੀ।
ਓਕੇ ਭਾਈ, thank you.
ਸਤਿ ਸ਼੍ਰੀ ਅਕਾਲ ਜਗਦੇਵ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਹੋਰ ਪਹੁੰਚ ਗਏ ਡਾਕਟਰ ਸਾਹਿਬ ਤੇ?
ਹਾਂਜੀ ਹਾਂਜੀ।
ਬਾਈ ਜੀ ਦੇਖੋ, ਮੇਰੇ ਨਾਲ ਸਬਸਕ੍ਰਾਈਬਰ ਕਹਿੰਦੇ ਰਹਿੰਦੇ ਰਹਿੰਦੇ ਨੇ ਕਿ ਵੀ ਬਾਈ ਜੀ ਬੀਗਲ ਦਾ ਪੱਪੀ ਨਹੀਂ ਮਿਲ ਰਿਹਾ, ਦਿਖਾਉਂਦੇ ਤੁਸੀਂ dog show ਦੇ ਵਿੱਚ ਬੀਗਲ ਦਾ ਪੱਪੀ ਨਹੀਂ ਦਿਖਾਉਂਦੇ। ਦੇਖੋ, ਅੱਜ ਬਾਈ ਲੈ ਕੇ ਆਇਆ ਸੀ ਪੂਰੇ ਕੁਆਲਿਟੀ ਦੇ ਵਿੱਚ ਬੱਚੇ, ਮੇਲ ਫੀਮੇਲ। ਤਾਂ ਆਪਾਂ ਕੀ ਰੇਟ ਪੁੱਛਦੇ ਹਾਂ ਬਾਈ ਲਵੇ ਬਾਈ ਦੇ। ਬਾਕੀ ਸਟਾਕ ਮੈਂ ਦਿਖਾਈ ਦਵਾਂ, ਬਾਈ ਲਵੇ ਜਰਮਨ ਦੇ ਬੱਚੇ ਹੀ ਪਏ ਨੇਗੇ, ਠੀਕ ਹੈ, ਬੀਗਲ ਦੇ ਬੱਚੇ ਹੀ ਪਏ ਨੇਗੇ। ਬਾਈ ਜੀ, ਇਹ ਲੌਂਗ ਕੋਟ ਫੀਮੇਲ ਹੈ ਕਿ ਮੇਲ ਹੈ ਜੀ?
ਹਾਂ, ਮੇਲ ਹੈਗਾ ਜੀ, ਲੌਂਗ ਕੋਟ
ਮੇਲ, ਠੀਕ ਹੈ, ਅਪ ਮੇਲ ਦੇ ਵਿੱਚ ਬੱਚੇ ਨੇਗੇ, ਠੀਕ ਹੈ।
ਸਨੋ ਵਾਈਟ।
ਤੇ ਗੱਲ ਕਰਦੇ ਹਾਂ ਬਾਈ ਜੀ ਬੀਗਲ ਦੇ ਮੇਲ ਫੀਮੇਲ ਦਾ ਕੀ ਪ੍ਰਾਈਸ ਹੈ ਭਾਜੀ?
ਮੇਲ ਜੀ ਬਾਰਾਂ ਹਜ਼ਾਰ ਦਾ ਗਾ।
ਠੀਕ ਹੈ, ਫੁੱਲ ਮਾਰਕਿੰਗ ਦੇ ਵਿੱਚ ਬੱਚੇ ਨੇਗੇ ਫੁੱਲ, ਠੀਕ ਹੈ, ਆਪਾਂ ਜਿਵੇਂ ਕਹਿ ਦਈਏ ਵੀ ਟਿੱਕਾ ਲੱਗਿਆ ਹੁੰਦਾ ਵੀ ਉਹਦੀ ਮਾਰਕਿੰਗ ਦੇ ਵਿੱਚ ਬੱਚੇ ਨੇਗੇ।
ਕੁਆਲਿਟੀ ਚੈੱਕ ਕਰੋ, ਫੁੱਲ ਮਾਰਕਿੰਗ ਬੱਚਾ। ਹਾਂ,
ਤੇ ਫੀਮੇਲ ਦਾ ਭਾਜੀ
ਫੀਮੇਲ ਚੈੱਕ ਕਰੋ ਜੀ, ਦੇਖੋ।
ਕੀ ਪ੍ਰਾਈਸ ਜੀ?
ਇਹ ਅੱਠ ਹਜ਼ਾਰ ਦੀ ਆ ਜੀ।
ਅੱਠ ਹਜ਼ਾਰ ਰੁਪਏ। ਤੇ ਬਾਈ ਜੀ ਆਪਣਾ ਜਰਮਨ ਦੇ?
ਜਰਮਨ ਦੀਆਂ ਦੋ ਫੀਮੇਲਾਂ ਨੇ, ਇੱਕ ਲੌਂਗ ਕੋਟ ਮੇਲ ਆ ਜੀ।
ਠੀਕ ਹੈ ਜੀ, ਕੀ ਪ੍ਰਾਈਸ ਜੀ?
ਮੇਲ ਜੀ ਵੀਹ ਹਜ਼ਾਰ ਦਾ।
ਠੀਕ ਹੈ, ਫੀਮੇਲ ਹੈ ਜੀ?
ਹਾਂਜੀ ਹਾਂ ਜੀ।
ਫੀਮੇਲ ਦਾ?
ਫੀਮੇਲ ਹੈਗਾ ਜੀ ਅੱਠ ਅੱਠ ਹਜ਼ਾਰ ਨੂੰ।
ਠੀਕ ਹੈ, ਕਿਹੜੇ ਕੋਡ ਦੇ ਵਿੱਚ?
ਹਾਂ ਜੀ, ਉਹ ਲੌਂਗ ਕੋਟ ਚ ਨਹੀਂ ਜੀ, ਆਹ ਮੀਡੀਅਮ ਕੋਟ ਆ।
ਕਿਹੜੇ ਕੋਡ ਦੇ ਵਿੱਚ? ਠੀਕ ਹੈ, ਆਪ ਮੇਰੇ ਦੇ ਬਾਈ ਜੀ ਬੱਚੇ ਦਾ?
ਪਵੀਰ ਪਵੀਰੀਅਨ ਹੈਗਾ ਸੱਤ ਹਜ਼ਾਰ ਦਾ ਮੇਲ ਆ ਜੀ ਤੇ ਪੰਜ ਹਜ਼ਾਰ ਦੀ ਫੀਮੇਲ ਆ।
ਠੀਕ ਹੈ ਜੀ, ਠੀਕ ਹੈ। ਤੇ ਮੈਂ ਇੱਕ ਗੱਲ ਹੋਰ ਪੁੱਛਾਂ ਬਾਈ ਜੀ, ਜਿਹੜਾ ਕੋਈ ਆਪਣਾ ਕੋਈ ਸਬਸਕ੍ਰਾਈਬਰ ਆਂਦਾ, YouTube ਤੋਂ ਫੋਲੋਵਰ ਆਂਦਾ ਆ, ਤਾਂ ਉਹਦਾ ਮਾਣ ਤਾਣ ਕਰ ਦੋਗੇ ਕੁਝ?
ਹਾਂਜੀ ਹਾਂਜੀ, ਕਰਦਾ ਤੁਹਾਡਾ ਨਾਮ ਲੈ ਲਿਓ ਚੈਨਲ ਦਾ, ਕੋਈ ਚੱਕਰ ਨਹੀਂ।
ਠੀਕ ਹੈ, ਠੀਕ ਹੈ, ਆਪਣੇ ਚੈਨਲ ਦਾ ਨਾਮ ਲਵੇ ਜਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਵੇ, ਲਾਈਕ ਕਰਕੇ ਆਵੇ, ਤਾਂ ਉਹਨੂੰ ਮਾਣ ਤਾਣ ਕਰ ਦੋਗੇ?
ਹਾਂਜੀ ਹਾਂਜੀ ਹਾਂ, ਇਹ ਕਰਾਂਗੇ।
ਠੀਕ ਹੈ, ਓਕੇ ਬਾਈ ਜੀ।
ਹਾਂਜੀ ਹਾਂਜੀ।
ਬਾਕੀ ਆਪਣਾ ਮੋਬਾਈਲ ਨੰਬਰ ਦੱਸ ਦਿਓ, ਆਪਣੀ ਲੋਕੇਸ਼ਨ ਦੱਸ ਦਿਓ।
ਲੋਕੇਸ਼ਨ ਮਲੇਰਕੋਟਲਾ ਜੀ, ਮੋਬਾਈਲ ਨੰਬਰ ਹੈਗਾ ਅਠਾਨਵੇਂ ਪੰਜ ਸੌ ਇਕਵੰਜਾ ਤਰਵੰਜਾ ਦੋ ਚੁਤਾਲੀ।
ਠੀਕ ਹੈ, ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਦਾ ਆਲ ਬਰੀਡ ਦੇ ਵਿੱਚ ਕੰਮ ਹੈ, ਆਲ ਇੰਡੀਆ ਡਿਲੀਵਰੀ ਹੈ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਜਗਦੇਵ ਬਾਈ।
ਓਕੇ ਜੀ।
ਸਤਿ ਸ਼੍ਰੀ ਅਕਾਲ ਵੀਰ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਤੁਸੀਂ ਦੱਸੋ?
ਹੋਰ ਪਹੁੰਚ ਗਏ dog show ਤੇ?
ਹਾਂਜੀ ਹਾਂਜੀ ਵੀਰੇ।
ਦੇਖੋ ਬਾਈ ਜੀ, ਬਾਈ ਲੈ ਕੇ ਆਇਆ ਹੋਇਆ, ਠੀਕ ਹੈ, ਚੌਂ ਚੌਂ ਦੇ ਬੱਚੇ। ਤੇ ਨੀਚੇ ਆਪਾਂ ਕਹੀਏ, ਮੈਂ ਬੱਚੇ ਨੂੰ ਡਿਸਟਰਬ ਨਹੀਂ ਕਰਨਾ ਚਾਹੁੰਦਾ ਇਸ ਟਾਈਮ। ਪਮੇਰੀਅਨ ਦੇ, ਠੀਕ ਹੈ, ਪਮੇਰੀਅਨ ਦੇ ਕਲਚਰ ਮਿਕਸ ਹੈ ਬੱਚੇ ਵੀਰੇ?
ਹਾਂਜੀ ਹਾਂਜੀ, ਮੇਰੇ ਸ਼ਾਰਟ ਹਾਈਟ ਬੱਚੇ ਨੇ।
ਠੀਕ ਹੈ, ਠੀਕ ਹੈ, ਸ਼ਾਰਟ ਹਾਈਟ ਦੇ ਵਿੱਚ ਸਨੋ ਵਾਈਟ ਬੱਚੇ ਨੇਗੇ। ਤੇ ਬਾਕੀ ਬਾਈ ਜੀ ਨਾ ਚੌਂ ਚੌਂ ਦੇ ਬੱਚੇ ਕਾਫੀ ਲੈ ਕੇ ਆਇਆ ਸੀਗਾ ਬਾਈ ਦੇ, ਕਾਫੀ ਬੱਚੇ ਸੇਲ ਹੋ ਚੁੱਕੇ ਨੇਗੇ। ਹੁਣ ਫਿਲਹਾਲ ਮੈਂ ਥੋੜਾ ਵੀਡੀਓ ਸ਼ੂਟ ਕਰਨ ਦੇ ਵਿੱਚ ਲੇਟ ਆਇਆ, ਤਾਂ ਬਾਈ ਨੂੰ ਸ਼ੂਟ ਕਰ ਰਹੇ ਹਾਂ। ਬਾਈ ਦੇ ਮੇਲ ਦਾ ਪ੍ਰਾਈਸ ਕੀ ਹੋਊਗਾ ਜੀ?
ਮੇਲ ਦਾ ਪ੍ਰਾਈਸ ਦਾ ਵੀਹ ਹਜ਼ਾਰ ਹੈ ਜੀ।
ਵੀਹ ਹਜ਼ਾਰ ਰੁਪਇਆ। ਤੇ ਬਾਈ ਜੀ ਫੀਮੇਲ ਦਾ ਜੀ?
ਹਾਂਜੀ, ਫੀਮੇਲ ਦਾ ਪ੍ਰਾਈਸ ਪੰਦਰਾਂ ਹਜ਼ਾਰ।
ਪੰਦਰਾਂ ਹਜ਼ਾਰ। ਤੇ ਬਾਈ ਜੀ ਆਪਣੇ ਆਲ ਆਲ ਕਲਰ ਦੇ ਵਿੱਚ ਬੱਚੇ ਮਿਲ ਜਾਂਦੇ ਨੇ, ਜਿਵੇਂ ਬਲੈਕ ਆਉਂਦਾ ਇਹਦੇ ਵਿੱਚ, ਇਹ ਗੋਲਡਨ ਸ਼ੇਡ ਹੈ, ਇਹਦਾ ਕਰੀਮ ਕਲਰ ਦੇ ਵਿੱਚ, ਠੀਕ ਹੈ ਨਾ?
ਹਾਂਜੀ ਹਾਂਜੀ ਹਾਂਜੀ, ਆਲ ਕਲਰ ਦੇ। ਹਾਂਜੀ, ਇਹ ਕਰੀਮ ਕਲਰ ਚ ਆ ਜਾਂਦਾ। ਹਾਂਜੀ, ਪੂਰਾ ਵਧੀਆ ਬੱਚਾ, ਚੈੱਕ ਕਰ ਲਓ।
ਤੁਸੀਂ ਕੁਆਲਿਟੀ ਚੈੱਕ ਹੀ ਕਰ ਸਕਦੇ ਹੋ, ਠੀਕ ਹੈ ਨਾ? ਬੱਚਾ ਫੁੱਲ ਫਰੀ ਹੈ, ਫੁੱਲ ਐਕਟਿਵ ਬੱਚਾ ਹੈ, ਫੁੱਲ ਹੈਲਥੀ ਬੱਚਾ। ਤੇ ਭਾਜੀ ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਆਪਣਾ ਆਲ ਬਰੀਡ ਚ ਹੈ ਜੀ।
ਆਲ ਬਰੀਡ ਦੇ ਵਿੱਚ ਹੀ ਕੰਮ ਹੈ।
ਹਾਂਜੀ ਹਾਂਜੀ ਵੀਰੇ।
ਤੇ ਭਾਜੀ ਆਪਣਾ ਇੱਕ ਦੂਜੇ ਨੰਬਰ ਤੇ ਹੋਰ ਪੁੱਛਾਂ, ਜੇ ਆਪਣਾ ਕੋਈ ਕਸਟਮਰ ਆਂਦਾ YouTube ਤੋਂ, Facebook ਤੋਂ, ਪੇਜ ਤੋਂ ਕੋਈ ਕਸਟਮਰ ਆਂਦਾ ਹੈ,
ਜੇ ਤੁਹਾਡਾ ਚੈਨਲ ਲਾਈਕ ਕਰਕੇ ਆਊਗਾ, ਸਬਸਕ੍ਰਾਈਬ ਕਰਕੇ ਆਊਗਾ, ਆਪਾਂ ਨੂੰ ਦੋ ਹਜ਼ਾਰ ਲੈਸ ਕਰ ਦਾਂਗੇ।
ਦੋ ਹਜ਼ਾਰ ਬਾਈ ਨੇ ਆਫਰ ਹੀ ਲਾਤੀ ਵੀ ਜਿਹੜਾ ਕੋਈ ਆਪਣਾ ਬਾਈ ਮੇਰਾ ਚੈਨਲ ਲਾਈਕ ਕਰਕੇ, ਸਬਸਕ੍ਰਾਈਬ ਕਰਕੇ, ਸ਼ੇਅਰ ਕਰਕੇ ਆਊਗਾ, ਬਾਈ ਜੀ
ਜੇ ਬੰਦਾ ਆਪਾਂ ਨੂੰ ਆ ਕੇ ਕਹਿ ਦੇਵੇ ਆਰ ਕੇ ਉਣੰਜਾ ਚੈਨਲ ਤੋਂ ਦੇਖ ਕੇ ਆਏ, ਆਪਾਂ ਨੂੰ ਦੋ ਹਜ਼ਾਰ ਲੈਸ ਕਰ ਦਾਂਗੇ।
ਦੋ ਹਜ਼ਾਰ ਰੁਪਏ ਸਿੱਧਾ ਲੈਸ ਬਾਈ ਜੀ, ਠੀਕ ਹੈ। ਤੇ ਬਾਈ ਦਾ ਕੰਟੈਕਟ ਨੰਬਰ ਪੁੱਛਦੇ ਆ, ਲੋਕੇਸ਼ਨ ਪੁੱਛਦੇ ਆ। ਬਾਈ ਜੀ, ਲੋਕੇਸ਼ਨ ਦੱਸ ਦਿਓ।
ਲੋਕੇਸ਼ਨ ਆਪਣੀ ਲੁਧਿਆਣਾ ਜੀ। ਕੰਟੈਕਟ ਹੈਗਾ ਨੌਂ ਸੱਤ ਅੱਠ ਇੱਕ ਜ਼ੀਰੋ ਸੱਤ ਦੋ ਜ਼ੀਰੋ ਚਾਰ ਸੱਤ।
ਠੀਕ ਹੈ, ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਦਾ ਆਲ ਬਰੀਡ ਦੇ ਵਿੱਚ ਕੰਮ ਹੈ। ਬਾਈ ਲਈ ਫਿਲਹਾਲ ਸਟਾਕ ਇਹ ਸੀਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਵੀਰੇ, thank you.
ਓਕੇ, Welcome ਜੀ।
ਸਤਿ ਸ਼੍ਰੀ ਅਕਾਲ ਸੋਨੇ ਬਾਈ, ਕੀ ਹਾਲ ਚਾਲ ਹੈ?
ਠੀਕ ਆ ਵੀਰੇ, ਵਧੀਆ ਵਧੀਆ, ਕਾਇਮ ਹੈ।
ਹੋਰ ਆਈ ਗਏ dog show ਤੇ?
ਹਾਂ ਹਾਂ ਬਈ, ਆ ਗਏ।
ਦੇਖੋ ਬਾਈ ਜੀ, ਆਪਣੇ ਸਬਸਕ੍ਰਾਈਬਰ ਤੇ ਨਾ ਆਪਾਂ ਨੂੰ YouTube ਤੋਂ ਹੀ ਮੈਨੂੰ ਬਹੁਤ ਮੈਸੇਜ ਆ ਰਹੇ ਸੀਗੇ, ਬਾਈ ਜੀ ਤੁਸੀਂ ਨਾ ਲੌਂਗ ਕੋਟ ਬੱਚੇ ਦਿਖਾਈ ਜਾਂਦੇ ਹੋ ਵਧੀਆ, ਠੀਕ ਹੈ ਨਾ, ਰਿਚ ਕੋਟ ਬੱਚੇ ਦਿਖਾਈ ਜਾਂਦੇ ਹੋ, ਵੀ ਨਾਰਮਲ ਕੋਟ ਦੇ ਵਿੱਚ ਵੀ ਸਾਨੂੰ ਜਰਮਨ ਸ਼ੈਪਰਡ ਦੇਖਣ ਨੂੰ ਚਾਹੀਦੇ ਆ। ਤਾਂ ਅੱਜ ਬਾਈ ਆਪਣਾ ਸੋਨਾ ਲੈ ਕੇ ਆਇਆ ਸੀ ਰਾਏਕੋਟ ਵਾਲਾ, ਠੀਕ ਹੈ, ਜਰਮਨ ਦੇ ਬੱਚੇ, ਠੀਕ ਹੈ, ਨਾਰਮਲ ਕੋਟ ਦੇ ਵਿੱਚ। ਗੱਲ ਕਰਦੇ ਆ ਬਾਈ ਜੀ, ਸਟਾਕ ਦੇ ਵਿੱਚ ਮੈਂ ਕੈਮਰਾ ਮਾਰਾਂ ਤਾਂ ਬਾਈ ਨੂੰ ਸਟਾਕ ਵਾਧੂ ਪਿਆ, ਬਹੁਤ ਵਧੀਆ ਬੱਚੇ ਨੇਗੇ, ਵਧੀਆ ਕੁਆਲਿਟੀ ਦੇ ਬੱਚੇ ਨੇਗੇ। ਤੇ ਗੱਲ ਕਰਦੇ ਆ ਬਾਈ ਜੀ, ਮੇਲ ਭਾਜੀ ਫੀਮੇਲ ਦਾ ਕੀ ਪ੍ਰਾਈਸ ਹੈ ਭਾਜੀ?
ਫੀਮੇਲ ਦਾ ਤਾਂ ਵੀਰੇ ਪੰਜ ਹਜ਼ਾਰ ਆ ਰੇਟ ਦੇਣ ਲੈਣ ਵਾਲਾ, ਤੇ ਮੇਲ ਦਾ ਹੈਗਾ ਗਿਆਰਾਂ ਹਜ਼ਾਰ ਰੁਪਇਆ।
ਪੰਜ ਹਜ਼ਾਰ ਰੁਪਿਆ, ਠੀਕ ਹੈ, ਗਿਆਰਾਂ ਹਜ਼ਾਰ ਰੁਪਿਆ। ਬਾਈ ਜੀ ਦੇਖੋ, ਤੁਸੀਂ ਇਹ ਚੈੱਕ ਹੀ ਕਰ ਸਕਦੇ ਹੋ ਤੁਸੀਂ ਕੁਆਲਿਟੀ ਦੇ ਵਿੱਚ।
ਐਂਗੂੰਗਲ
ਬਾਈ ਜੀ ਬੱਚਾ ਘੁਮਾ ਕੇ ਦਿਖਾ ਦਈਏ, ਫੁੱਲ ਐਂਗੂਲੇਸ਼ਨ ਦੇ ਵਿੱਚ ਬੱਚੇ ਨੇਗੇ, ਠੀਕ ਹੈ ਨਾ। ਜਿਵੇਂ ਸਿਕਿਉਰਿਟੀ ਪਰਪਸ ਨੂੰ ਜਾਇਰਾ ਵਗੈਰਾ ਬਾਈ ਜੀ ਜਰਮਨ ਦੇ ਵਿੱਚ ਨਾ ਬਹੁਤ ਹੀ ਜ਼ਿਆਦਾ ਨਾਰਮਲ ਕੋਟ ਦੇ ਵਿੱਚ ਕਈਆਂ ਡਿਮਾਂਡ ਆਉਂਦੀ ਰਹਿੰਦੀ ਹੈ, ਤਾਂ ਹੀ ਮੈਂ ਬੱਚੇ ਦਿਖਾ ਰਿਹਾ ਬਾਈ ਲਵੇ ਸੋਨੇ ਲਵੇ ਸੀਗੇ। ਤੇ ਫੀਮੇਲ ਦਾ ਬਾਈ ਨੇ ਪੰਜ ਹਜ਼ਾਰ ਰੇਟ ਦੱਸ ਹੀ ਦਿੱਤਾ ਆ। ਬਾਈ ਜੀ ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ?
ਆਲ ਬਰੀਡ ਚ ਹੀ ਕੰਮ ਆ ਵੀਰੇ।
ਠੀਕ ਹੈ, ਆਲ ਓਵਰ ਇੰਡੀਆ ਡਿਲੀਵਰੀ ਹੈ, ਠੀਕ ਹੈ ਨਾ।
ਹਾਂਜੀ ਵੀਰੇ,
ਤੇ ਫਿਲਹਾਲ ਸਟਾਕ ਆਪਣੇ ਲਵੇ ਜਰਮਨ ਦਾ ਹੈ ਨਾਰਮਲ ਕੋਟ ਦੇ ਬੱਚੇ ਦਾ, ਠੀਕ ਹੈ ਨਾ।
ਹਾਂਜੀ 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 ਹਾਂ,
ਤੇ ਬਾਕੀ ਬਾਈ ਜੀ ਆਪਾਂ ਮੈਂ ਇੱਕ ਪੁੱਛਣਾ ਚਾਹਾਂ, ਜੇ ਆਪਣੇ ਕੋਈ YouTube customer ਆਉਂਦਾ, YouTube ਤੋਂ ਕਸਟਮਰ ਆਉਂਦਾ ਜਾਂ Facebook page ਤੋਂ ਆਉਂਦਾ ਹੈ, ਤਾਂ ਉਹਦਾ ਮਾਣ ਆਦਰ ਹੋ ਜਾਊਗਾ?
ਜ਼ਰੂਰ ਵੀਰੇ ਕਰਾਂਗੇ। ਤੁਹਾਡਾ ਲੈ ਕੇ ਚੈਨਲ ਦਾ ਨਾਮ ਆਉਂਦੇ ਨੇ ਆਪਣੇ ਕੋਲ, ਜ਼ਰੂਰ ਕਰਾਂਗੇ, ਉਹਨੂੰ ਮਾਣ ਕਰਾਂਗੇ ਉਹਦਾ ਪੂਰਾ।
ਠੀਕ ਹੈ, ਠੀਕ ਹੈ। ਤੇ ਬਾਈ ਨੇ ਦੱਸ ਹੀ ਦਿੱਤਾ ਬਾਈ ਜੀ ਵੀ ਆਪਣਾ ਚੈਨਲ ਨੂੰ ਜੇ ਕੋਈ ਵੀ ਲਾਈਕ ਸਬਸਕ੍ਰਾਈਬ ਕਰਕੇ ਆਉਂਦਾ ਹੈ ਤਾਂ ਬਾਈ ਮਾਣ ਆਦਰ ਕਰ ਹੀ ਦੇਣਗੇ, ਠੀਕ ਹੈ ਨਾ, ਕੁਛ ਨਾ ਕੁਛ ਡਿਸਕਾਊਂਟ ਕਰ ਹੀ ਦੇਣਗੇ। ਓਕੇ ਬਾਈ, ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ ਵੀਰੇ ਸੋਨੇ।
ਠੀਕ ਹੈ ਵੀਰੇ। Double eight seven two four zero one three zero two.
ਠੀਕ ਹੈ, ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਆਲ ਬਰੀਡ ਦੇ ਵਿੱਚ ਕੰਮ ਹੈ ਬਾਈ ਦਾ, ਆਲ ਇੰਡੀਆ ਡਿਲੀਵਰੀ ਹੈ। ਤੇ ਫਿਲਹਾਲ ਬਾਈ ਲਵੇ ਜਰਮਨ ਦੇ ਸ਼ਾਰਟ ਕੋਟ ਦੇ ਬੱਚੇ ਪਏ ਨੇ। ਓਕੇ ਸੋਨੇ ਬਾਈ।
Okay okay ਵੀਰੇ।
इसी के साथ आज की मजदूरी यहीं खत्म करते हैं। अगर तुम्हें वीडियो पसंद आई तो लाइक मारो यार, मुझे नहीं पता, मुझे दो मिलियन लाइक्स चाहिए, कैसे ना कैसे करके मुझे चाहिए। इतना झिला मैं कभी नहीं होऊंगा अपनी पूरी जिंदगी में जितना इसमें झिला हूं, मुझे चाहिए ही चाहिए, तो लाइक मारो। और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए। अब मैं भी जा रहा हूं, मुझे पैसों के पीछे भागना है। बाय।